ਤਿੰਨ ਪੈਰ ਚਿੱਟੇ ਆ ਗਏ ਨਾ ਜੀ ਇਹਦੇ, ਮੱਥੇ ਪਟਾ ਆ ਗਿਆ ਜੀ।
ਇਹਦੇ ਤਿੰਨ ਪੈਰ ਚਿੱਟੇ, ਮੱਥੇ ਬਲੇਜ ਆ, ਇੱਕ ਅੱਖੋਂ ਮਨਾਖੀ ਆ, ਇਹ ਘਰ ਦਾ ਜੰਪ ਆ।
ਬਹੁਤ ਸੋਹਣੀ ਬਸ਼ੇਰੀ ਹੈ। ਤੇ ਕੀ ਡਿਮਾਂਡ ਵਗੈਰਾ ਕਰਦੇ ਆ ਬਾਪੂ ਜੀ ਇਹਦੀ?
ਇਹਦਾ ਛੇ ਲੱਖ ਰੁਪਏ।
ਛੇ ਲੱਖ ਰੁਪਏ।
ਸਾਹਿਬ ਕੀ ਕਹਿ ਕੇ ਗਏ ਆ ਆਪਣੇ ਗੁਰੂ ਸਾਹਿਬ, ਗਰੀਬ ਦੀ ਮਦਦ ਨੂੰ ਗਰੀਬ ਬੰਦਾ ਹੀ ਆਊਗਾ ਇੱਥੇ ਚੱਲ ਕੇ।
ਹਾਂਜੀ ਹਾਂਜੀ ਵੀ
ਵੀ ਆਪਣੇ ਜਿਹੜੇ ਬਾਹਰਲੇ ਵਪਾਰੀ ਆਉਂਦੇ ਆ, ਉਹਨਾਂ ਨੇ ਥੋੜਾ ਜਿਹਾ ਆਪਣੇ ਬੰਦੇ ਜ਼ਹਿਰ ਜ਼ਿਆਦਾ ਕਰ ਆ ਜਾਂ ਕੋਈ ਦੂਰੋਂ ਆ ਕੇ ਉਹਨੂੰ ਤੰਗ ਕਰਨਾ, ਇਹ ਗੱਲਾਂ ਡੀਜੇ ਲਾਉਣੇ ਗਲਤ, ਕਿਸੇ ਦੇ ਘੋੜੇ ਡਰਾਉਣੇ ਬਹੁਤ ਮਾੜੀ ਗੱਲ।
ਹਾਂਜੀ। ਅੱਛਾ ਜੀ, ਸਹੀ। ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਬਜ਼ੁਰਗਾਂ ਨਾਲ ਕਰਦੇ ਹਾਂ ਜੀ ਗੱਲਬਾਤ।
ਆ ਜਾ ਬਾਈ, ਖੜ ਜਾ ਨਾਲ ਇਹਨੂੰ ਰੱਖਿਆ ਸਾਨੂੰ ਦੋ ਮਿੰਟ
ਬਜ਼ੁਰਗ ਆਏ ਨੇ ਜੀ ਫਰੀਦਕੋਟ ਤੋਂ ਆਪਣੇ ਬਹੁਤ ਸੋਹਣੇ ਜਾਨਵਰ ਲੈ ਕੇ।
ਉੱਥੇ ਰੱਖ ਦੇ ਪਰੇ ਮੰਜੀ ਤੇ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ, ਤੁਸੀਂ ਵੀ ਟਾਈਮ ਦਿੱਤਾ ਜੀ। ਸਿਹਤਾਂ ਕਿਵੇਂ ਨੇ ਜੀ, ਪਹਿਲਾਂ ਇਹ ਦੱਸੋ।
ਨਹੀਂ ਕੋ ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ।
ਕੈ ਦਿਨ ਹੋ ਗਏ ਬਾਪੂ ਜੀ ਮੰਡੀ ਤੇ ਆਇਆਂ ਨੂੰ?
ਅੱਜ ਨੌ ਤਰੀਕ ਦੇ ਆਏ ਆ।
ਨੌ ਤਰੀਕ ਦੇ ਆਏ ਹਾਂ।
ਹਾਂਜੀ ਹਾਂਜੀ।
ਲੰਬਾ ਸੰਘਰਸ਼ ਹੈ ਜੀ। ਚਲੋ ਵਧੀਆ ਜੀ, ਵਧੀਆ, ਚੜ੍ਹਦੀ ਕਲਾ ਚਾਹੀਦੀ ਹੈ।
ਜੇ ਛੋ
ਕਿੰਨੇ ਘੋੜੇ ਘੋੜੀਆਂ ਲੈ ਕੇ ਆਏ ਜੀ ਆਪਾਂ?
ਇੱਕ ਘੋੜਾ ਆਪਣੇ ਕੋਲੇ ਨੁਕਰਾ, ਹਾਂ, ਪੌਣੇ ਕੁ ਚਾਰ ਸਾਲ ਦਾ ਹੋ ਗਿਆ ਕਰੀਬ, ਤੇ ਤਿੰਨ ਵਛੇਰੇ ਆ, ਦੋ ਤਿੰਨ ਮਾਰਵਾੜੀ ਘੋੜੀਆਂ,
ਅੱਛਾ ਜੀ, ਨੁਕਰਾ ਘੋੜਾ ਜੀ, ਠੀਕ ਹੈ ਜੀ। ਤਿੰਨ ਮਾਰਵਾੜੀ ਘੋੜੀਆਂ ਤੇ ਦੋ ਮਾਰਵਾੜੀ ਬਛੇਰੇ ਜੀ।
ਤਿੰਨ ਵਛੇਰੇ, ਇੱਕ ਮਗਰ ਆ, ਉਹ ਵੀ ਚੌਥਾ ਵੀ ਵਛੇਰਾ ਹੀ ਆ।
ਅੱਛਾ ਜੀ, ਇਹ ਆਪਾਂ ਬਾਪੂ ਜੀ ਵੇਚ ਖਰੀਦ ਦਾ ਕੰਮ ਕਰਦੇ ਆ ਜਾਂ?
ਹੂੰ ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ ਜੀ, ਮੰਨ ਲਓ ਆਪਣੇ ਘਰੇ ਵੀ ਕਰਦੇ ਆ ਤੇ ਵੇਚ।
ਬਰੀ ਬਰੀਡ ਬਰੀਡ ਦਾ ਬਰੀਡ ਤੇ ਵੀ ਆ ਤੇ ਵੇਚ ਖਰੀਦ ਦਾ ਵੀ ਆ, ਸਾਰਾ ਹੀ ਆ।
ਠੀਕ ਹੈ ਜੀ।
ਹੂੰ
ਜੋ ਹੁਣ ਆਪਾਂ ਇੱਥੇ ਤੇ ਪਸ਼ੂ ਲੈ ਕੇ ਆਏ ਜੀ, ਉਹਨਾਂ ਦੀ ਕਰੀਏ ਜੀ ਗੱਲਬਾਤ।
ਹਾਂਜੀ ਬਿਲਕੁਲ।
ਜਿਵੇਂ ਆ ਪਹਿਲੇ ਨੰਬਰ ਤੇ ਬਛੇਰਾ ਜੀ, ਇਹ ਕਿੰਨੀ ਉਮਰ ਹੋ ਗਈ ਬਾਪੂ ਜੀ ਦੀ?
ਹਾਂਜੀ, ਇਹ ਵਛੇਰਾ ਜੀ, ਇਹ ਸੱਤ ਮਹੀਨੇ ਦਾ ਜੀ ਇਹ।
ਸੱਤ ਮਹੀਨਿਆਂ ਦਾ ਜੀ।
ਹਾਂਜੀ,
ਕੋਈ ਇਹਦੀ ਬਲੱਡ ਲਾਈਨ ਵਗੈਰਾ ਪਤਾ ਜੀ ਕੁਛ?
ਇਹਦੀ ਮਾਂ ਹੈਗੀ ਆ ਨੀਲੀ, ਉਹ ਵੀ ਮੱਝੂ ਕੇ ਲੈਣ ਦੀ ਆ, ਬਾਹਠ ਇੰਚ ਦੀ ਘੋੜੀ ਆਪਣੇ ਘਰੇ ਖੜੀ ਆ।
ਅੱਛਾ ਜੀ, ਠੀਕ ਹੈ ਜੀ।
ਇਹ ਹੈਗਾ ਨਵਾਬ ਘੋੜੇ ਦਾ ਬੱਚਾ, ਨਵਾਬ ਮੱਝੂ ਕੇ ਲੈਣ ਦਾ।
ਨਵਾਬ ਕਿਹੜਾ ਜੀ? ਅੱਛਾ, ਮੱਝੂ ਕੇ ਲੈਣ ਦਾ ਜੀ।
ਹਾਂ, ਆਪਣੇ ਪਿੰਦੀ ਸਰਪੰਚ ਕੋਲੇ ਆ ਧੂੜਕੋਟ ਸੀ ਕੇ ਘੋੜਾ, ਨਾ ਨਾਗ ਦਾ ਪੁੱਤ।
ਠੀਕ ਹੈ ਜੀ। ਧੂਰਕੋਟ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਤੁਹਾਡੇ ਏਰੀਏ 'ਚ।
ਇਹਦੀਆਂ ਕਨਫਰਮੇਸ਼ਨਾਂ ਬਹੁਤ ਸੋਹਣੀਆਂ ਨੇ ਬਾਪੂ, ਜਿਵੇਂ ਅੱਖਾਂ, ਕੰਨ, ਮੂੰਹ ਜੀ ਤੇ ਬਰੀਕੀਆਂ ਬਹੁਤ ਨੇ ਜੀ।
ਹਾਂਜੀ ਹਾਂਜੀ, ਬਹੁਤ ਚੰਗਾ ਬੱਚਾ ਜੀ ਇਹ। ਹਾਂ, ਬਹੁਤ ਚੰਗਾ ਬੱਚਾ। ਹਾਂਜੀ ਹਾਂਜੀ ਹਾਂਜੀ, ਬੱਚਾ ਬਹੁਤ ਚੰਗਾ ਬੱਚਾ।
ਹਾਂਜੀ ਹਾਂ। ਇਹਦਾ ਮਾਂ ਦਾ ਕਿੰਨਾ ਕੱਦ ਸੀ ਬਾਪੂ ਜੀ ਤੋਂ?
ਤਿਆਰ ਬਾਹਠ ਇੰਚ ਘਰੇ ਘਰੇ ਖੜੀ ਆ, ਲੈਂਥ ਲੂੰਥ ਬਹੁਤ।
ਬਾਹਠ ਇੰਚ, ਜਾਣੀ ਕਿ ਇਹ ਆਪਣਾ ਤਰੇਹਠ ਤਰੂੜ ਤੋਂ ਬਾਹਰ ਜਾਊਗਾ ਜੀ ਇਹ।
ਇਹ ਤਾਂ ਵਾਧੂ ਵੇਖੋ ਗਾਂ ਸੇਵਾ ਦੇ ਸਿਰ ਤੇ ਆ, ਜਿਹਦੇ ਘਰੇ ਜਾਂਦਾ ਅਗਲਾ ਸੇਵਾ ਦਾ ਡਿਪੈਂਡ ਹੁੰਦਾ।
ਹਾਂਜੀ ਹਾਂ। ਇਹ ਆਪਣੇ ਖਰੀਦੇ ਹੀ ਆ ਬਾਪੂ ਜੀ ਇਹ?
ਨਹੀਂ ਨਹੀਂ, ਘਰੇ ਘਰ ਦਾ ਜੰਪਲ ਆਪਣੇ।
ਅੱਛਾ, ਇਹ ਘਰ ਦਾ ਜੰਪਲ ਆ ਜੀ ਆਪਣੇ।
ਹਾਂ ਹਾਂ,
ਠੀਕ ਹੈ ਜੀ, ਠੀਕ ਹੈ। ਤੇ ਕੀ ਡਿਮਾਂਡ ਵਗੈਰਾ ਕਰਦੇ ਆ ਬਾਪੂ ਜੀ ਇਹਦੀ?
ਘਰ ਦਾ ਜੰਪਲ ਹੈ। ਇਹਦਾ ਛੇ ਲੱਖ ਰੁਪਏ।
ਛੇ ਲੱਖ ਰੁਪਈਆ ਜੀ।
ਹਾਂਜੀ,
ਬਾਲ ਭੌਰੀਆਂ ਦਾ ਸਾਰਾ ਜੀ, ਹੱਥਾਂ ਪੈਰਾਂ ਦਾ ਜੀ।
ਬਿਲਕੁਲ ਕਲੀਅਰ, ਬਿਲਕੁਲ ਕਲੀਅਰ।
ਠੀਕ ਹੈ। ਕੋਈ ਮੌਕੇ ਤੇ ਮਾਨ ਤਾਨ ਜੀ?
ਹਾਂ, ਬਿਲਕੁਲ ਕਰਾਂਗੇ, ਬਿਲਕੁਲ ਫੁੱਲ ਕਰ, ਖੁੱਲੀ ਪੂਰੀ ਖੁੱਲੀ ਛੋਟ ਕਰਾਂਗੇ ਯਾਰ, ਐਡੀ ਨਹੀਂ ਗੱਲ।
ਅੱਛਾ ਜੀ, ਮੰਨ ਲਓ ਮੌਕੇ ਤੇ ਸ਼ੂਟ ਕਰਾਂਗੇ, ਕੋਈ ਇਹ ਗੱਲ ਨਹੀਂ ਵੀ ਲਕੀਰ। ਠੀਕ ਹੈ ਜੀ। ਤੇ ਅੱਗੇ
ਜਿਹੜਾ ਚੈਨਲ ਚੈਨਲ ਵੇਖ ਕੇ ਆਊਗਾ ਉਹਨੂੰ ਵੱਧ ਕਰ ਦਿਆਂਗੇ।
ਠੀਕ ਹੈ ਜੀ। ਤੇ ਅੱਗੇ ਬਾਪੂ ਜੀ ਆਹ
ਇਹ ਹੈਗਾ ਆਪਣਾ ਕਾਲੇ ਕਾਂਟੇ ਦਾ ਬੱਚਾ, ਪਰਬਤ ਦਾ ਪੋਤਾ ਇਹ, ਤੇ ਕਾਲੇ ਕਾਂਟੇ ਦਾ ਪੋਤਾ ਹੈ।
ਕਾਲੇ ਕਾਂਟੇ ਦਾ ਪੁੱਤ ਆ ਗਿਆ ਜੀ।
ਹਾਂਜੀ, ਮਾਂ ਇਹਦੀ ਆ ਖੜੀ ਆ ਕਮੈਰ।
ਆਹ ਕਮੈਤ ਆ ਜਿਹੜੀ ਇੱਧਰ।
ਹਾਂਜੀ ਹਾਂਜੀ,
ਇਹਦੀ ਕਿੰਨੀ ਉਮਰ ਹੋ ਗਈ ਬਾਪੂ ਜੀ?
ਇਹ ਹੋ ਗਿਆ ਅੱਠਾਂ ਮਹੀਨਿਆਂ ਦਾ।
ਅੱਠ ਮਹੀਨਿਆਂ ਦਾ ਜੀ।
ਹਾਂਜੀ, ਅੱਠ ਮਹੀਨਿਆਂ ਦਾ ਹੋ ਗਿਆ।
ਠੀਕ ਹੈ ਜੀ, ਠੀਕ ਹੈ। ਇਹ ਵੀ ਆਪਾਂ ਸੇਲ ਲਈ ਲੈ ਕੇ ਆਏ ਆ ਜੀ।
ਇਧਰ। ਹਾਂਜੀ ਹਾਂਜੀ, ਸੇਲ ਆ, ਬਿਲਕੁਲ ਕਲੀਅਰ ਹੈ ਜੀ।
ਬਾਲ ਭੌਰੀਆਂ ਦਾ ਜੀ ਪੂਰਾ ਕਲੀਅਰ ਹੈ ਜੀ।
ਹਾਂਜੀ ਬਿਲਕੁਲ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਬਾਪੂ ਜੀ?
ਇਹਦਾ ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਜੀ।
ਹਾਂਜੀ
ਇਹ ਤਿਲਕ ਤੋੜ ਆ ਗਿਆ ਜੀ।
ਹਾਂਜੀ।
ਤੇ ਕੋਈ ਪੈਰ ਤਾਂ ਨਹੀਂ ਚਿੱਟਾ ਬਾਪੂ ਜੀ ਇਹਦਾ?
ਨਹੀਂ, ਇਹਦੇ ਚਾਰੇ ਪੈਰ ਕਾਲੇ ਆ।
ਕਮੈਤ ਆ ਗਿਆ ਜੀ ਇਹ।
ਹਾਂਜੀ ਹਾਂਜੀ, ਇਹ ਕਾਲਾ ਹੋ ਜਾਣਾ ਇਹ ਵੀ ਕਾਲਾ ਹੋ ਜਾਣਾ।
ਠੀਕ ਹੈ ਜੀ। ਇਹ ਵੀ ਕਾਲਾ ਹੋ ਜਾਣਾ ਜੀ। ਠੀਕ ਹੈ। ਇਹ ਇੱਧਰਲੀ ਇਹਦੀ ਮਾਂ ਆ ਗਈ ਹੈ ਜੀ।
ਹਾਂਜੀ ਆਇਆ ਬਾਈ ਇੱਧਰ ਆਇਆ।
ਇਹ ਵੀ ਬਾਪੂ ਜੀ ਸੇਲ ਦੇ ਲਈ ਹੈ ਕੁੜੀ?
ਹਾਂਜੀ ਹਾਂਜੀ ਸੇਲ ਆ ਤੇ ਜਿੰਨੇ ਜਾਨਵਰ ਆਏ ਆ ਸੇਲ ਵਾਸਤੇ ਹੀ ਆ।
ਅੱਛਾ, ਇਹ ਹੁਣ ਮੌਕੇ ਤੇ ਗੱਭਣਾ ਜਾਂ ਕਿਵੇਂ ਆ ਜੀ?
ਇਹ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਗੱਭਣਾ ਇਹ।
ਕਿਹੜੇ ਘੋੜੇ ਤੋਂ ਗੱਭਣ ਕਰਾਈ ਆ?
ਪਰਬਤ ਤੋਂ ਕਾਲੇ ਕਾਂਟੇ ਦੇ ਬੱਚੇ ਤੋਂ ਇੱਥੇ ਆਇਆ ਹੋਇਆ ਘੋੜਾ, ਉਹ ਤੋਂ ਗੱਭਣਾ ਇਹ।
ਅੱਛਾ ਜੀ, ਪਰਬਤ ਤੋਂ ਗੱਭਣਾ ਜੀ।
ਹਾਂ, ਅੱਗੇ ਬੱਚਾ ਵੀ ਪਰਬਤ ਦਾ ਹੀ ਆ, ਅੱਗੇ ਗੱਭਣ ਵੀ ਉਸੇ ਤੋਂ ਹੀ ਆ।
ਅੱਛਾ, ਇਹ ਬੱਚਾ ਵੀ ਜਿਹੜਾ ਇਹ ਵੀ ਪਰਬਤ ਦਾ ਹੀ ਹੈ ਜੀ।
ਹਾਂ ਹਾਂ ਪਰਬਤ ਦਾ ਹੀ ਬਿਲਕੁਲ ਜੀ।
ਤੇ ਚੈੱਕ ਪਾਸ ਆ ਜੀ ਇਹ? ਕਿਹੜੇ ਡਾਕਟਰ ਤੋਂ ਕਰਾਈ ਆ ਬਾਪੂ ਜੀ?
ਇਹ ਡਾਕਟਰ ਬੱਲੀ ਮਾਲੇ ਵਾਲਾ।
ਅੱਛਾ, ਮਾਲੇ ਵਾਲੇ ਤੋਂ।
ਹਾਂ,
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਬਾਪੂ ਜੀ ਸਵਾਰੀ ਸਵੂਰੀ ਦੀ ਪਾਸ ਆਪਣੀ?
ਸਵਾਰੀ ਸਵਾਰੀ ਦੀ ਪਾਸ ਆ, ਇਕਾਹਠ ਇੰਚ ਹੈਟ ਹੈ ਇਹਦੀ।
ਠੀਕ ਹੈ ਜੀ।
ਹਾਂ, ਚੰਗੇ ਬੰਤਰਾਂ ਦੀ।
ਤੇ ਇਹਦੀ ਪਿੱਛੇ ਕੋਈ ਖਾਨਦਾਨ ਤੁਹਾਨੂੰ ਪਤਾ ਜੀ?
ਨਹੀਂ, ਉਹਦਾ ਨਹੀਂ ਪਤਾ ਅਨਨੋਨ ਹੈ, ਐਵੇਂ ਆਪਾਂ ਝੂਠ ਮਾਰ ਕੇ।
ਅੱਛਾ ਜੀ, ਰੰਗ ਪੱਕਾ ਹੈ ਨਾ ਜੀ?
ਹਾਂਜੀ ਹਾਂਜੀ, ਰੰਗ ਵਧੀਆ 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 ਰਹਿਣੀਆਂ ਤੇ ਵਧੀਆ ਬੱਚਿਆਂ ਵਾਸਤੇ ਬਹੁਤ ਚੰਗੀ ਹੈ।
ਚਾਲ ਚਲਾਵੇ ਨੂੰ ਬਹੁਤ ਵਧੀਆ ਰਹਿੰਦਾ ਜੀ ਇਹ ਰੰਗ। ਹਾਂਜੀ ਹਾਂ। ਜਿਹੜੇ ਹੁਣ ਆਪਾਂ ਘੋੜੇ ਤੋਂ ਲਵਾਈਏ ਜੀ, ਉਹ ਤਾਂ ਕੱਦ ਕਿੰਨਾ ਬਾਪੂ ਜੀ?
ਬੱਚਾ ਤੁਹਾਡੇ ਉਹਦਾ ਕੱਦ ਹੋਊਗਾ ਪੈਂਹਠ ਇੰਚ ਹੁਣ।
ਪੈਂਹਠ ਇੰਚ ਜੀ।
ਹਾਂ,
ਠੀਕ ਹੈ। ਤੇ ਇਹਦੀ ਬਾਪੂ ਜੀ ਆਪਾਂ ਕੀ ਡਿਮਾਂਡ ਕਰਦੇ ਹਾਂ?
ਇਹਦਾ ਤਿੰਨ ਲੱਖ ਰੁਪਈਆ।
ਤਿੰਨ ਲੱਖ ਰੁਪਈਆ ਜੀ। ਮੰਨ ਲਓ ਜੇ ਆਪਾਂ ਸੈੱਟ ਹੀ ਦੇਣਾ ਹੋਵੇ ਜੀ,
ਪੰਜਾਹ ਤੈਨੂੰ ਦੇ ਦਾਂਗੇ,
ਜੇ ਬਾਪੂ ਜੀ ਆਪਾਂ ਸੈੱਟ ਹੀ ਦੇਣਾ ਹੋਵੇ ਜੀ ਇਹ?
ਫਿਰ ਕੋਈ ਨਹੀਂ, ਮਾਨਤਾਨ ਵੱਧ ਕਰ ਦਾਂਗੇ।
ਠੀਕ ਹੈ ਜੀ। ਤੇ ਅੱਗੇ ਬਾਪੂ ਜੀ ਇਹ ਬਸ਼ੇਰੀ ਆ ਗਈ ਜੀ।
ਇਹ ਵਛੇਰੀ ਆ ਜੀ,
ਇਹਦਾ ਇੱਕ ਪੈਰ, ਤਿੰਨ ਪੈਰ ਚਿੱਟੇ ਆ ਗਏ ਨਾ ਜੀ ਇਹਦੇ, ਮੱਥੇ ਪਟਾ ਆ ਗਿਆ ਜੀ।
ਇਹਦੇ ਤਿੰਨ ਪੈਰ ਚਿੱਟੇ, ਮੱਥੇ ਬਲੇਜ ਆ, ਇੱਕ ਅੱਖੋਂ ਮਨਾਖੀ ਆ ਇਹ, ਜਮਾਂਦਰੂ ਮਨਾਖੀ ਆ, ਇੱਕ ਅੱਖੋਂ ਮਨਾਖੀ ਹੈ।
ਬਹੁਤ ਸੋਹਣੀ ਬਸ਼ੇਰੀ ਆ ਜੀ। ਅੱਛਾ, ਮਨਾਖੀ ਆ ਜੀ ਇਹ, ਇੱਕ ਅੱਖ ਤੋਂ ਮਨਾਖੀ ਆ ਜੀ।
ਹਾਂਜੀ,
ਠੀਕ ਹੈ ਜੀ, ਠੀਕ ਹੈ।
ਇਹ ਵੀ ਪਰਗਤ ਪਰਬਤ ਘੋੜੇ ਤੋਂ ਗੱਭਣਾ, ਹਜੇ ਚੈੱਕ ਪਾਸ ਨਹੀਂ ਜੀ।
ਕਿੰਨੇ ਟਾਈਮ ਦੀ ਆ ਬਾਪੂ ਜੀ ਇਹ?
ਇਹ ਮਹੀਨੇ ਤੋਂ ਉੱਤੇ ਹੋ ਗਈ, ਡੇਢ ਕੁ ਮਹੀਨੇ ਦੇ ਲੱਗ ਤੱਕ।
ਡੇਢ ਮਹੀਨੇ ਦੀ ਚੈੱਕ ਹੋ ਗਈ ਜੀ ਮੰਨ ਲਓ।
ਨਹੀਂ ਚੈੱਕ ਨਹੀਂ, ਹਜੇ ਚੈੱਕ ਨਹੀਂ ਕਰਾਈ ਜੀ, ਉਹ ਗੱਭਣ ਕਰਵਾਈ ਵੀ ਆ।
ਅੱਛਾ ਜੀ,
ਵੀਹ ਦਾ ਵੀਹ ਦਾ ਨੂੰ ਚੱਕ।
ਠੀਕ ਹੈ ਜੀ।
ਹਾਂ, ਇਹ ਦੋ ਦੰਦ ਲੱਗ ਗਈ ਆ
ਹਾਂਜੀ, ਇਹਦੀ ਉਮਰ ਕਿੰਨੀ ਆ ਬਾਪੂ ਜੀ? ਇਹ ਤੁਸੀਂ ਥੋੜੀ ਛੇਤੀ ਨਹੀਂ ਕਰਾਤੀ ਜੀ ਕ੍ਰਾਸਿੰਗ?
ਬਸ, ਫਿਰ ਜਦੋਂ ਹੀਟ ਕੱਢ ਗਈ ਲਵਾਤੀ ਬਸ।
ਹੀਟ ਤਾਂ ਜੀ ਬਸ਼ੇਰੀ ਘੱਟੋ ਘੱਟ ਮੰਨ ਲਓ ਚੌਦਾਂ ਪੰਦਰਾਂ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਕੱਢਣੀ।
ਨਹੀਂ ਹੋ ਤਾਂ ਜਾਂਦੀ, ਵਜਨ ਠੀਕ ਆ, ਫਿਰ ਕਈ ਵਾਰੀ ਮੁੜ ਕੇ ਰਹਿੰਦਾ ਨਹੀਂ ਪਸ਼ੂ।
ਅੱਛਾ ਜੀ, ਹੁਣ ਇਹ ਦੋ ਦੰਦ ਹੋ ਗਈ ਜੀ?
ਹਾਂ, ਲੱਗ ਗਈ ਆ, ਦੋ ਦੰਦ ਲੱਗ ਗਈ ਆ।
ਅੱਛਾ, ਲੱਗ ਰਹੀ ਹੈ ਜੀ ਦੋ ਦੰਦ।
ਹਾਂ,
ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਪੂ ਜੀ ਆਪਾਂ?
ਇਹਦਾ ਡੇਢ ਲੱਖ ਰੁਪਈਆ।
ਡੇਢ ਲੱਖ ਰੁਪਈਆ। ਬਾਕੀ ਮੌਕੇ ਤੇ ਇਹਦਾ ਵੀ ਹੋ ਜਾਊਗਾ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ, ਮਾਨ ਤਾਨ ਦਾ ਖੁੱਲਾ ਕਰਾਂਗੇ ਆਪਣੇ ਯਾਰ।
ਠੀਕ ਹੈ ਜੀ। ਬਾਪੂ ਜੀ ਆਪਾਂ ਦੇਖਦੇ ਹਾਂ ਵੀ ਬਸ਼ੇਰੀਆਂ ਨੂੰ ਘੱਟੋ ਘੱਟ ਕਹਿੰਦੇ ਵੀ ਤਿੰਨ ਸਾਲ ਤੇ ਲਵਾਉਣੀ ਚਾਹੀਦੀ, ਵੀ ਅੰਦਰੋਂ ਕੱਚੀਆਂ ਹੁੰਦੀਆਂ ਨੇ ਜਾਂ ਕਿਵੇਂ ਨਾ ਵੀ ਕੋਈ ਕੱਲ ਨੂੰ ਖਰਾਬੀ ਆ ਜਾਂਦੀ ਹੈ।
ਨਰਾ ਇਹ ਅੱਡੋ ਅੱਡੀ ਆ ਹੁੰਦਾ ਆ। ਮੈਂ ਹੁਣ ਅੱਗੇ ਦੋ ਦੰਦ ਵਛੇਰੀ ਮਤਲਬ ਗੱਭਣ ਕਰਾਈ ਸੀ, ਚੌਂਹਠ ਇੰਚ ਕਰਦਾ, ਮੇਰੇ ਘਰੇ ਖੜੀ ਹੈ, ਸੂਈ ਵੀ ਹੁਣ ਦੁਬਾਰਾ ਫੇਰ ਗੱਭਣਾ ਉਹ।
ਅੱਛਾ ਜੀ, ਹਾਂਜੀ। ਕਈ ਵਾਰ ਇਹ ਵੀ ਹੋ ਜਾਂਦਾ ਜਿੰਨੀ ਆਪਾਂ ਲੰਮੀ ਲੈ ਜਾਂਦੇ ਆ, ਉਹ ਉਹਨੂੰ ਖਰਾਬੀ ਵੀ ਆ ਜਾਂਦੀ ਹੈ ਜੀ।
ਖਰਾਬੀ ਵੀ ਇਹਨੇ ਨਹੀਂ ਰਹਿੰਦੀਆਂ ਹੀ।
ਬੜੀਆਂ ਘੋੜੀਆਂ ਨੇ ਜੀ, ਅਗਲਾ ਸਾਂਭੀ ਜਾਂਦਾ ਵੀ ਕੱਦ ਕਰੂਗੀ ਜਾਂ ਕੁਝ ਹੋਰ ਹੈ ਨਾ, ਉਹ ਵੀ ਖਰਾਬ ਹੋ ਜਾਂਦੀਆਂ ਨੇ ਜੀ।
ਹੂੰ ਬਿਲਕੁਲ ਬਿਲਕੁਲ, ਹਾਂ ਹੋ ਜਾਂਦੀਆਂ ਹੋ ਜਾਂਦੀਆਂ ਚਰਬੀ ਚ ਦਿੱਕਤ ਆਉਂਦੀ ਆ।
ਹਾਂਜੀ ਹਾਂ। ਇਹਦੇ ਵਿੱਚ ਮੰਨ ਲਓ ਟਾਈਮ ਦੇਖ ਕੇ ਦੋ ਦੰਦ ਲਵੇ ਆਪਾਂ ਨੂੰ।
ਜਿਹੜੀ ਦੂਜੀ ਤੀਜੀ ਵਾਰ ਹੀਟ ਕਰਦੀ ਆ, ਜੇ weight ਸਹੀ ਆ ਤਾਂ ਉਹ ਮਿਲਾਉਣੀ ਚਾਹੀਦੀ ਆ।
ਅੱਛਾ ਜੀ।
ਹਾਂ, ਮਿਲਾਉਣੀ ਚਾਹੀਦੀ।
ਹੁਣ ਇਹ ਅੱਗੇ ਕੱਦ ਕਰੀ ਜਾਊ ਤੁਹਾਡੇ ਹਿਸਾਬ ਨਾਲ ਜਾਂ
ਨਹੀਂ, ਇਹ ਕੱਦ ਥੋੜਾ ਹੀ ਕਰੂਗੀ, ਬਾਹਲਾ ਨਹੀਂ ਕਰਦੀ।
ਕਿੰਨਾ ਕੱਦ ਹੋਊ ਬਾਪੂ ਜੀ ਦਾ?
ਇਹਦਾ ਹੁਣ ਉਨਾਹਠ ਇੰਚ ਹੋਊਗਾ, ਉਨਾਹਠ ਉਨਾਹਠ ਦੇ ਅੰਦਰ ਬਾਹਰ।
ਅੱਛਾ ਜੀ, ਉਨਾਹਠ ਇੰਚ ਹੋਊਗਾ ਜੀ।
ਹਾਂ, ਉਨਾਹਠ ਸਾਢੇ ਅਠਵੰਜਾ ਵੀ ਹੋ ਸਕਦਾ, ਆਪਾਂ ਐਵੇਂ ਕਹਿ ਲਈਏ ਇਹਦਾ ਸੱਠ ਆ ਹੁਣ, ਯਾਨੀ ਸੱਠ ਤੋਂ ਖੁੱਲਾ ਕਰ ਜੂਗੀ ਕੱਦ ਇਹ ਸੁੰਦਿਆ ਤੱਕ।
ਹਾਂਜੀ, ਠੀਕ ਹੈ ਜੀ। ਜੇ ਮੰਨ ਲਓ ਕੋਈ ਤੁਹਾਡੇ ਨਾਲ ਸੌਦਾ ਬੈਠਦਾ, ਖਾਲੀ ਸਮਝ ਕੇ ਵੀ ਲੈਂਦਾ, ਫਿਰ ਵੀ ਸੋਨੇ ਤੇ ਸੁਹਾਗਾ ਜੀ, ਅੱਗੇ ਜਾ ਕੇ ਗੱਭਣ ਹੁੰਦੀ ਆ ਹਨਾ।
ਹਾਂਜੀ ਹਾਂਜੀ ਬਿਲਕੁਲ, ਅੰਦਰ ਦੀ ਪੂਰੀ ਓਕੇ, ਸੌ ਪਰਸੈਂਟ ਕੱਪਣਾ ਕੁੜੀ।
ਬਾਕੀ ਤੁਹਾਡੇ ਕੋਲੇ ਵੀਡੀਓ ਵਗੈਰਾ ਤਾਂ ਬਣੀਆਂ ਹੋਣਗੀਆਂ ਜੀ ਦੀਆਂ ਸਾਰੇ?
ਨਹੀਂ, ਇਹਦੀ ਵੀਡੀਓ ਨੇ ਇਹਨੂੰ ਜੰਪ ਪੈਕ ਹੀ ਦਿੱਤਾ।
ਅੱਛਾ ਜੀ।
ਇੱਕ ਹੀ ਜੰਪ ਦਿੱਤਾ। ਹਾਂ, ਆਪਣੀ ਘੋੜੇ ਦੀ ਗਾਰੰਟੀ ਹੋਊਗੀ, ਜਿਹੜੇ ਘੋੜੇ ਤੋਂ ਮਲਾਈ ਆ, ਜੇ ਗੱਭਣ ਨਿਕਲਦੀ ਆ ਲੈ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ। ਹਾਂਜੀ, ਵੀ ਆਪਾਂ ਇਹ ਘੋੜੇ ਤੋਂ ਮਲਾਈ ਹੈ ਜੀ।
ਹਾਂ, ਬਾਕੀ ਘੋੜਾ ਮੇਰੇ ਗੁਆਂਢ ਦਾ ਕੋਟ ਸੁਖੀਆ ਪਿੰਡ ਆ ਘੋੜੇ ਦਾ, ਆਪਣੇ ਘੋੜੇ ਵਾਲੇ ਦਾ, ਫੌਜੀ ਕੋਲੇ ਆ ਘੋੜਾ, ਢਾਈ ਕਿਲੋਮੀਟਰ ਵਾਟਾ ਇੱਥੇ ਆਇਆ ਹੋਇਆ ਉਹ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ,
ਇਸ ਫਿਰ ਸਵਾਰੀ ਦੀ ਕਰੀਏ ਜੀ ਪਾਸ ਬਾਪੂ ਜੀ ਅਜੇ ਕਿ ਨਾ?
ਨਹੀਂ ਇਹ ਨਹੀਂ ਕੀਤੀ, ਇਹ ਨਹੀਂ ਕੀਤੀ, ਇਹ ਨਹੀਂ ਕੀਤੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਆਪਣੀ ਜੋ ਗੱਲ ਹੈਗੀ ਆਪਾਂ ਉਹੀ ਦੱਸਾਂਗੇ, ਫਾਲਤੂ ਨਹੀਂ ਕਹਿਣਾ ਆਪਾਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਾਪੂ ਜੀ। ਉਹ ਅੱਛਾ, ਜਿਹੜੀ ਅੰਦਰ ਖੜੀਆਂ ਨੇ ਉਹਨਾਂ ਦੀ ਕੀ ਡਿਟੇਲ ਹੈ ਜੀ?
ਅੰਦਰ ਵੀ ਅੰਦਰ ਖੜੀ ਆਪਣੇ ਕੋਲ, ਆ ਜਾਓ ਤੁਸੀਂ।
ਘੋੜੀ ਦੇ ਮਗਰ ਬੱਚਾ ਜੀ?
ਬੱਚਾ ਜੀ
ਅੱਛਾ ਜੀ, ਕੀ ਡਿਟੇਲ ਹੈ ਜੀ ਜਿਹੜੀ ਦੇ ਮਗਰ ਘੋੜੀ ਦੇ ਮਗਰ?
ਆ ਪਹਿਲਾਂ ਬਸ਼ੇਰੇ ਦੀ ਬਣਾ ਲਓ,
ਅੱਛਾ ਜੀ, ਇਹ ਬਸ਼ੇਰਾ ਆ ਗਿਆ ਜੀ ਆਪਣਾ।
ਇਹ ਵੀ ਬਸ਼ੇਰਾ।
ਠੀਕ ਹੈ, ਇਹ ਖਰੀਦਿਆ ਹੋਇਆ ਜਾਂ ਘਰ ਦਾ ਜੀ ਇਹ?
ਨਹੀਂ, ਇਹ ਆਹ ਘੋੜੀ ਦੇ ਮਗਰ ਆਇਆ ਸੀ ਪਿਛਲੇ ਸਾਲ, ਇਹ ਇੱਕ ਸਾਲ ਦਾ ਹੋ ਗਿਆ, ਐਤਕੀ ਘੋੜੀ ਦੁਬਾਰਾ ਫੇਰ ਸੂਪੀ ਆ, ਤੀਜੀ ਵਾਰ ਨੂੰ ਫੇਰ ਗੱਭਣਾ।
ਅੱਛਾ ਜੀ, ਮੰਨ ਲਓ ਤੇਰਾਂ ਚੌਦਾਂ ਮਹੀਨਿਆਂ ਦਾ ਹੀ ਹੈ ਜੀ ਇਹ ਬਸ਼ੇਰਾ।
ਨਹੀਂ ਨਹੀਂ, ਤੇਰਾਂ ਚੌਦਾਂ ਸਾਲ ਦਾ ਹੀ ਆ, ਜੇ ਸਹੀ ਸਾਲ ਦਾ ਨਹੀਂ ਪੂਰਾ ਹੋਇਆ। ਇਹ ਸਿਲੇ 'ਚ ਗੱਭਣ ਹੋ ਗਈ ਘੋੜੀ,
ਅੱਛਾ, ਸਿਲੇ 'ਚ ਗੱਭਣ ਕਰਾਤੀ ਜੀ।
ਸਿਲੇ 'ਚ ਗੱਭਣ ਹੋਈ ਵੀ ਆ ਘੋੜੀ, ਤੇਰਵੇਂ ਗਿਆਰ੍ਹਵੇਂ ਦਿਨ ਮਿਲਾਤੀ ਸੀ ਇਹ।
ਠੀਕ ਹੈ ਜੀ। ਅੱਛਾ ਜੀ, ਇਹਦਾ ਮੰਨ ਲਓ ਇੱਕ ਪੈਰ ਚਿੱਟਾ ਆ ਗਿਆ ਜੀ, ਇਹਨੂੰ ਮੱਥੇ ਬਹੁਤ ਸੋਹਣਾ ਪਟਾ ਹੈ ਨਾ ਜੀ।
ਹਾਂ, ਇਹ ਇੱਕ ਸਾਲ ਦਾ ਹੋ ਗਿਆ ਪੂਰਾ। ਹਾਂ, ਮੱਥੇ ਮੱਥੇ ਦੇ ਪਟਾਏ ਦੇ
ਹਾਂਜੀ, ਬਾਲ ਭੌਰੀਆਂ ਦਾ ਬਾਪੂ ਜੀ ਇਹ?
ਐਨ ਬਿਲਕੁਲ ਕਲੀਅਰ ਹੈ। ਦੇਵਰਾਜ ਰਣੀਆਂ ਵਾਲੇ ਦਾ ਪੁੱਤ ਹੈ। ਇਹਦਾ ਜਿਹੜਾ ਪਿਓ ਆ ਉਹ ਇੱਥੇ ਕਲਿਆਣ ਸੁੱਖਾ ਪਿੰਡ ਆ ਗਿੱਦੜਵਾਹੇ 'ਚ, ਉੱਥੇ ਆ ਪੰਜ ਕਲਿਆਣ ਘੋੜਾ ਬਹੁਤ ਚੰਗਾ ਕਾਲਾ, ਉਹਦਾ ਬੱਚਾ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਪੂ ਜੀ, ਠੀਕ ਹੈ।
ਮਾਂ ਇਹਦੀ ਆ ਖੜੀ ਆ, ਮਾਂ ਇਹਦੀ ਸੱਠ।
ਮਾਂ ਦੇ ਆ ਗਿਆ ਜੀ ਆਪਣੇ ਮੱਥੇ ਤੇ ਆ ਗਈ ਪਟੇ ਦਾ ਪਟਾ ਪੂਰਾ ਤਾਂ ਨਹੀਂ ਹੈਗਾ ਜੀ?
ਹਾਂ, ਮੱਥੇ ਨੇ ਪੂਰਾ ਥੋੜਾ ਘੱਟ ਆ ਤੇ ਮਗਰਲੇ ਦੋ ਪੈਰ ਤਿੰਨ ਪੈਰ ਚਿੱਟੇ ਆ।
ਅੱਛਾ, ਤਿੰਨ ਪੈਰ ਚਿੱਟੇ ਆ ਜੀ। ਹੁਣ ਹੁਣ ਕੀ ਆਇਆ ਜੀ ਪਿੱਛੇ ਬੱਚਾ?
ਹਾਂ, ਸੱਠ ਕੁ ਇੰਚ ਹੈਡ ਆ ਘੋੜੀ। ਬੱਚਾ ਇਹ ਪਾਕਾਂ ਵਾਲੇ ਘੋੜੇ ਦਾ ਬਹੁਤ ਚੰਗਾ ਬਛੇਰਾ ਇਹ।
ਪਾਕਾਂ ਵਾਲੇ ਘੋੜੇ ਦਾ ਜੀ?
ਹਾਂ, ਉਹ ਭਲਵਾਨਾਂ ਕੋਲੇ ਆ ਅਬਲੂ ਕੋਟ ਦੀ ਘਰ, ਬਹੁਤ ਚੰਗਾ ਉਹਦਾ ਬੱਚਾ ਜੀ ਇਹ, ਬਹੁਤ ਟੌਪ ਦਾ ਬੱਚਾ ਬਣਦਾ ਜੀ।
ਹਾਂਜੀ ਹਾਂ, ਉਹਦਾ ਵੀ ਬੜਾ ਨਾਮ ਸੁਣਿਆ ਜੀ ਘੋੜੇ ਦਾ। ਘੋੜੀ ਵੀ ਚੰਗੀ ਹੈ ਜੀ। ਘੋੜੀ ਦਾ ਕੱਦ ਕਿੰਨਾ ਹੋਊ ਬਾਪੂ ਜੀ?
ਇਹ ਸੱਠ ਕੁ ਇੰਚ ਹੋਊਗਾ।
ਅੱਛਾ ਜੀ, ਤੇ ਇਹਦਾ ਖਾਨਦਾਨ ਘੋੜੀ ਦਾ ਪਿੱਛੇ ਕੋਈ ਪਤਾ?
ਨਹੀਂ, ਇਹਦਾ ਨਹੀਂ ਪਤਾ ਐਵੇਂ ਮੈਂ ਜਿਹੜੀ ਆਪਾਂ ਗੱਲ ਜਿੰਨੀ ਕੁ ਆਪਾਂ ਨੂੰ ਪਤਾ ਉਨੀ ਕਰ ਰਹੇ ਆਪਾਂ, ਫਾਲਤੂ ਗੱਲ ਨਹੀਂ ਕਰਨੀ।
ਜਿੰਨੀ ਪੁੱਗਦੀ ਹੈ ਜੀ ਉਨੀ ਗੱਲ ਹਨਾ ਐਵੇਂ।
ਹਾਂ, ਫਾਲਤੂ ਗੱਲ ਨਹੀਂ ਆਪਾਂ ਕਰਨੀ।
ਸਹੀ ਗੱਲ ਹੈ ਜੀ, ਸਹੀ ਗੱਲ ਆ ਜਿਵੇਂ।
ਹਾਂ, ਆਪਾਂ ਲਈ ਵੀ ਆ ਨਾ, ਆਪਣੀ ਘਰ ਦੀ ਆ।
ਹਾਂਜੀ ਹਾਂ,
ਹਾਂ, ਆਹ ਬੱਚਾ ਆਪਣੇ ਘਰੇ ਪੈਦਾ ਹੋਇਆ, ਆਹ ਮਗਰ ਆਇਆ ਸੀਗਾ।
ਠੀਕ ਹੈ ਜੀ, ਠੀਕ ਹੈ। ਹੁਣ ਕਿਹੜੇ ਘੋੜੇ ਤੋਂ ਗੱਭਣ ਕਰਾਤੀ ਜੀ?
ਹੁਣ ਇਹ ਪਰਬਤ ਤੋਂ ਕਾਲੇ ਕੰਡੇ ਦੇ ਬੱਚੇ ਤੋਂ।
ਕਾਲੇ ਕਾਂਡੇ ਤੋਂ।
ਹਾਂ,
ਜੇ ਬਾਪੂ ਜੀ ਆਪਾਂ ਗੱਲ ਕਰੀਏ, ਕੀ ਡਿਮਾਂਡ ਕਰਦੇ ਹੋ ਜੀ ਇਹਨਾਂ ਦੀ?
ਇਹਦਾ ਅੱਠ ਲੱਖ ਰੁਪਈਆ ਜੋੜੇ ਦਾ ਸਣੇ ਬੱਚੇ।
ਸਣੇ ਬੱਚੇ ਦੇ ਜੀ। ਹੁਣ ਤੀਜੀ ਆਪਣਾ ਬੱਚਾ ਹੈਗਾ ਵੀ ਗੱਭਣਾ ਆਪਾਂ ਨੂੰ ਗਿਆਰਾਂ ਮਹੀਨਿਆਂ ਨੂੰ ਡਰਾ ਨਿਕਲ ਸਕਦਾ ਜੀ ਦੁਬਾਰੇ।
ਬਿਲਕੁਲ ਬਿਲਕੁਲ ਬਿਲਕੁਲ,
ਬਸ਼ੇਰੀ ਵੀ ਆ ਸਕਦੀ ਹੈ ਜੀ, ਬਸ਼ੇਰਾ ਵੀ ਆ ਸਕਦਾ ਹੈ ਨਾ ਜੀ।
ਉਹ ਪ੍ਰਮਾਤਮਾ ਦਾ ਦੇਣ ਆ ਜੀ, ਉਹ ਤਾਂ ਸਤਿਗੁਰ ਦੇ ਸੱਚੇ ਪਾਤਸ਼ਾਹ ਦੀ ਮਿਹਰ ਆ।
ਹਾਂਜੀ ਹਾਂ,
ਕੀ ਹੋਣਾ।
ਸਹੀ ਗੱਲ ਹੈ ਜੀ, ਸਹੀ। ਇੱਧਰ ਜਿਹੜਾ ਬਸ਼ੇਰਾ ਜੀ, ਇਹਦੀ ਕੀ ਡਿਮਾਂਡ ਕਰਦੇ ਹੋ ਬਾਪੂ ਜੀ?
ਇਹਦਾ ਦਸ ਲੱਖ ਰੁਪਈਆ।
ਦਸ ਲੱਖ ਰੁਪਏ ਜੀ।
ਹਾਂਜੀ,
ਤੇ ਜੇ ਬਾਪੂ ਜਿਹੜਾ ਆਪਣਾ ਬਸ਼ੇਰਾ ਘੋੜਾ ਦੱਸ ਰਹੇ ਹੋ ਜੀ ਉਹ?
ਉਹ ਘੋੜਾ ਆਪਣਾ ਹੈਗਾ ਜੀ ਨੁਕਰਾ, ਆਲਮ ਸ਼ੇਰ ਦਾ ਪੁੱਤ ਆ, ਅਰਜਨ ਰੌਲੀ ਵਾਲੇ ਦਾ ਪੁੱਤ ਹੈ।
ਹਾਂਜੀ, ਅਰਜਨ ਰੌਲੀ ਵਾਲੇ ਦਾ ਪੋਤਾ ਆ ਗਿਆ ਜੀ।
ਹਾਂਜੀ, ਰਿਜ਼ਲਟ ਉਹਦੇ ਚੌਦਾਂ ਆ ਗਏ ਆ ਤੇ ਬਹੁਤ ਟੌਪ ਦੇ ਰਿਜ਼ਲਟ ਆ, ਚੰਬੀਆਂ ਤੇ ਕਾਲੀਆਂ ਲਾਲ ਚੰਬੀਆਂ ਤੇ ਨੁਕਰੇ ਬੱਚੇ ਆਏ ਆ।
ਠੀਕ ਹੈ ਜੀ। ਹਾਂਜੀ, ਨੁਕਰੇ ਸੂੰਦਾ ਜੀ।
ਹਾਂ, ਤੇ ਉਹਦੀਆਂ ਸੱਤ ਵਛੇਰੀਆਂ ਪੰਜ ਵਛੇਰੇ ਆਏ ਆ।
ਬਸ਼ੇਰੇ ਵੱਧ ਸੂੰਦਾ ਜਾਂ ਬਸ਼ੇਰੀਆਂ ਜੀ? ਅੱਛਾ ਜੀ, ਕਿਵੇਂ ਬੇਦਾਗ ਆਏ ਨੇ ਜੀ?
ਨਾ ਸੌਰੀ, ਨੌ ਦੂਜਾ ਵਛੇਰੀਆਂ ਤੇ ਪੰਜ ਵਛੇਰੇ ਆ ਨੁਕਰੇ ਬੱਚੇ, ਬਹੁਤ ਟੌਪ ਆ।
ਅੱਛਾ ਜੀ, ਬੱਚੇ ਕਿਵੇਂ ਬੇਦਾਗ ਫੁਲਕਾਰੀ ਤੋਂ ਜੀ?
ਉਹ ਅੱਗੇ ਫੁੱਟ ਲੱਗੀ।
ਅੱਛਾ ਜੀ, ਜਿਹੜੀ ਅੱਗੇ ਉਹ ਵੀ ਦਿਖਾ ਦਿੰਦੇ ਆ ਜੀ ਆਪਾਂ ਵੀਰਾਂ ਨੂੰ।
ਹਾਂ, ਆਵੇ ਬਾਹਰ ਹੀ ਆ ਜਾਓ, ਤੁਹਾਨੂੰ ਦਿਖਾ ਦਿੰਦਾ ਪਹਿਲਾਂ ਲੱਗਾ ਇੱਥੇ ਆਏ ਨੇ ਮੁੰਡੇ ਆਏ ਨੇ, ਉਹਨਾਂ ਨੂੰ ਹੋ ਸਕਦਾ ਪਤਾ ਨਾ ਲੱਗਾ ਹੋਵੇ।
ਠੀਕ ਆ ਜੀ।
ਹਾਂ।
ਇਹ ਆ ਜੀ ਆਪਣਾ ਬਰਾੜ ਸਟੱਡ ਫਾਰਮ।
ਹਾਂਜੀ ਹਾਂਜੀ, ਬੱਚੇ ਆ।
ਅੱਛਾ ਜੀ, ਇਹ ਇਹਦੇ ਬੱਚੇ ਬੱਚੀਆਂ ਆ ਗਈਆਂ ਜੀ। ਠੀਕ ਹੈ। ਘੋੜੇ ਦਾ ਕੱਦ ਕਿੰਨਾ ਬਾਪੂ ਜੀ?
ਕੱਦ ਪੈਂਹਠ ਤੋਂ ਪਲੱਸ।
ਪੈਂਹਠ ਪਲੱਸ ਜੀ।
ਹਾਂ, ਨਹੀਂ, ਇਹ ਤਿੰਨ ਮਹੀਨੇ ਦਾ ਲਿਆ ਸੀ ਆਪਾਂ, ਮਾਂ ਇਹਦੀ ਹਬੋਰ ਲੈਂਦੀ ਆ, ਆਪਣੇ ਖਾਸ ਬੰਦਿਆਂ ਤੋਂ ਆਇਆ, ਘਰੋਂ ਹੀ ਮੰਨ ਕੇ ਚੱਲੋ।
ਇਹ ਆਪਣੇ ਘਰ ਦਾ ਜੰਪ ਵਾਲਾ ਜਾਂ ਜੀ? ਅੱਛਾ ਜੀ, ਠੀਕ ਆ ਜੀ। ਮੰਨ ਲਓ ਆਪਣੇ ਲਿਹਾਜੀ ਬੰਦਿਆਂ ਤੋਂ ਜੀ ਪੂਰਾ ਜਿਹੜਾ।
ਬਿਲਕੁਲ ਜੀ, ਘਰੋਂ ਹੀ ਮੰਨ ਕੇ ਚੱਲੋ ਤੁਸੀਂ, ਘਰੋਂ ਹੀ ਲਿਆ, ਤਿੰਨ ਮਹੀਨੇ ਦਾ ਦੁੱਧ ਚੁੰਗਦਾ ਹੀ ਲਿਆ ਸੀ ਆਪਾਂ।
ਠੀਕ ਆ ਜੀ।
ਸਾਰੇ ਪ੍ਰੂਫ ਆਪਣੇ ਕੋਲ।
ਆਪਾਂ ਮੰਡੀ ਤੇ ਕੀ ਪਰਪਸ ਨੂੰ ਲੈ ਕੇ ਆਏ ਜੀ ਬਛੇਰੇ ਨੂੰ?
ਮੰਡੀ ਤੇ ਇੱਕ ਤਾਂ ਦਿਖਾਉਣ ਦੀ ਖਾਤਰ ਲਏ ਆ, ਬੱਚੇ ਆ ਜਿਵੇਂ ਹੁਣ ਆਏ ਵੇ ਆ, ਵੀ ਕੋਈ ਚੰਗੀ ਬਰੀਡ ਕਰਾਉਣੀ ਚਾਹੁੰਦਾ ਤਾਂ ਕਰਾ ਸਕਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਇਹਦੀ ਆਪਣੇ ਸਟੱਡ ਸਰਵਿਸ ਫੀਸ ਕੀ ਰੱਖੀ ਹੈ ਜੀ?
ਬਹੁਤ ਇਹਦਾ ਪਹਿਲਾਂ ਗਿਆਰਾਂ ਸੀ, ਪੰਦਰਾਂ ਹਜ਼ਾਰ ਰੁਪਇਆ ਕਰਤਾ ਇਹਦਾ ਆਪਾਂ।
ਅੱਛਾ ਜੀ।
ਠੀਕ ਹੈ,
ਮੰਨ ਲਓ ਜਿਹੜੇ ਛੋਟੇ ਜ਼ਿਮੀਂਦਾਰ ਨੇ ਉਹ ਵੀ ਇਹ ਚੀਜ਼ 'ਚ ਹੈ ਨਾ ਕਈ।
ਬਿਲਕੁਲ ਜੀ। ਜੇ ਕੋਈ ਨਹੀਂ ਵੀ ਦੇ ਸਕਦਾ, ਆਪਣੇ ਘੋੜੀ ਜਿਹਦੇ ਕੋਲੇ ਮਤਲਬ ਰੱਖੀ ਹੈ, ਕਈ ਵਾਰੀ ਸ਼ੌਂਕ ਨੂੰ ਰੱਖ ਲੈਂਦਾ, ਫੀਸ ਜੋ ਕਿ ਨਹੀਂ, ਆਪਾਂ ਫ੍ਰੀ ਵੀ ਛੱਡ
ਹਾਂਜੀ, ਠੀਕ, ਬਹੁਤ ਵੱਡੀ ਗੱਲ ਹੁੰਦੀ ਹੈ ਜੀ ਇਹ ਘੋੜਾ ਫ੍ਰੀ ਛੱਡਣਾ ਨਹੀਂ ਅੱਜ ਦੀ ਘੜੀ।
ਫ੍ਰੀ ਛੱਡ ਦਾਂਗੇ, ਇੱਕ ਰੁਪਈਆ ਮੋਰੀ ਵਾਲਾ।
ਅਗਲਾ ਕਹਿੰਦਾ ਸਾਡੀ ਤਾਂ ਦੋ ਲੱਖ ਫੀਸ ਆ ਜੀ।
ਕਈ ਵਾਰੀ ਜਵਾਕ ਵੀ ਜਾਂਦੇ, ਮਾਂ ਪਿਓ ਨਹੀਂ ਲੈ ਕੇ ਦਿੰਦਾ ਘੋੜੀ ਕਿਸੇ ਨੂੰ, ਵੀ ਫੀਸਾਂ ਮਹਿੰਗੀਆਂ ਕੁਛ ਵੀ ਆ।
ਹਾਂਜੀ ਹਾਂ
ਮੈਂ ਆਣਾ ਵੀ ਘੋੜੀ ਲਵੇ, ਮੈਂ ਫ੍ਰੀ ਛੱਡੂ ਘੋੜਾ।
ਹਾਂਜੀ, ਠੀਕ ਹੈ ਜੀ,
ਜੇ ਤੇਰੀ ਵੀਡੀਓ ਵੇਖ ਕੇ ਆਊਗਾ, ਉਹਨੂੰ ਵੀ ਦੋ ਹਜ਼ਾਰ ਰੁਪਈਆ ਲੈਸ ਆ।
ਠੀਕ ਹੈ ਜੀ। ਮੰਨ ਲਓ ਬਾਕੀ ਵੀਡੀਓ ਤੇ ਹੋਰ ਵੀ ਮਾਣ ਤਾਨ ਕਰ ਦੋਗੇ ਜੀ।
ਹਾਂ, ਕਰਦੇ ਕੋਈ ਚੱਕਰ ਹੀ ਕੋਈ ਨਹੀਂ ਹੈ ਆਪਣਾ, ਫੀਸ ਨਾਲ ਕੋਈ ਮਕਸਦ ਨਹੀਂ। ਕਾਰਨ ਪਤਾ ਕੀ ਆ, ਜੇ ਹੁਣ ਇਹ ਤੇ ਗੱਲਾਂ ਕਈ ਹੁੰਦੀਆਂ, ਫੀਸ ਤੋਂ ਬਿਨਾ ਘੋੜਾ ਪਲਦਾ ਵੀ ਨਹੀਂਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੁਣ ਘਰੋਂ ਮੈਂ ਨਹੀਂ ਇਹ ਕਹਿੰਦਾ,
ਮੰਨ ਲਓ ਜਿਹੜਾ ਬੰਦਾ ਸਰਦਾ ਵਰਦਾ ਉਹ ਕੱਲ ਨੂੰ ਕਹੇ ਜੀ ਮੈਂ ਫੀਸ ਨਹੀਂ ਦੇ ਸਕਦਾ, ਉਹਦੀ ਵੀ ਮਾੜੀ ਗੱਲ ਆ ਨਾ, ਘੋੜੇ ਦਾ ਹੱਕ ਦੇਵੇ ਐਟਲੀਸਟ ਉਹ।
ਬਿਲਕੁਲ ਉਹਦਾ ਹੱਕ ਵੀ ਦੇਣਾ ਚਾਹੀਦਾ ਜੀ ਆਪਣਾ। ਆਪਾਂ ਮੈਂ ਸਾਂਭ ਤੋਂ ਕਰਾਉਣੇ ਆ ਚਾਹੇ ਕੁਛ ਵੀ ਆ, ਹੁਣ ਡਾਕਟਰ ਟੀਕਾ ਭਰ ਜਾਂਦਾ, ਉਹ ਨਹੀਂ ਰਹਿੰਦੀ, ਦੋ ਦੋ ਤਿੰਨ ਤਿੰਨ ਟੀਕੇ ਭਰ ਜਾਂਦੇ, ਉਹ ਪੰਜ ਪੰਜ ਹਜ਼ਾਰ ਸੌ ਕਿਤੇ ਪੰਜ ਸੌ ਲੈ ਜਾਂਦੇ, ਉਹਨੂੰ ਦਿੰਦੇ ਹੀ ਆਪਾਂ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਠੀਕ ਆ ਨਾ,
ਜੇ ਕਿਸੇ ਦੀ ਘੋੜੀ ਨਾ ਗੱਭਣ ਰਹਿੰਦੀ ਹੋਵੇ ਆਪਾਂ ਕਿੰਨੇ ਜੰਪ ਦੇ ਦਾਂਗੇ ਜੀ ਉਹਨੂੰ?
ਖੁੱਲੀ ਛੁੱਟੀ ਆ ਯਾਰ ਆਪਣਾ, ਸਾਲ ਭਰ ਛੱਡਣਾ ਪਵੇ ਛੱਡਾਂਗੇ, ਦਸ ਵਾਰੀ ਵੀ ਛੱਡਣਾ ਪਵੇ ਛੱਡਾਂਗੇ।
ਠੀਕ ਹੈ ਜੀ।
ਹਾਂ, ਇਹ ਨਹੀਂ ਗੱਲ ਵੀ ਇੱਥੇ ਵੀਡੀਓ ਇਹ ਕਹਤਾ ਤੇ ਮੁੜ ਕੇ ਕਹਿੰਦਾ ਨਹੀਂ, ਛੱਡਾਂਗੇ, ਛੱਡਦੇ ਵੀ ਆ ਤੇ ਛੱਡਾਂਗੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਬਾਕੀ ਗੱਲ ਰਿਕਾਰਡ ਜਿਹੜੀ ਹੋ ਜਾਵੇ ਔਨ ਉਹਦਾ ਹਨਾ ਜੀ, ਸਹੀ ਗੱਲ ਹੈ।
ਹਾਂ,
ਤੇ ਡਾਕਟਰ ਦੀ ਸਹੂਲਤ ਕਿਹੜੇ ਦੀ ਹੈ ਜੀ ਆਪਣੇ?
ਆਪਣੇ ਕੋਲੇ ਬੱਲੀ ਆਉਂਦਾ ਜੀ ਡਾਕਟਰ ਮਾਲੇ ਵਾਲਾ।
ਅੱਛਾ, ਉਹੀ ਮੰਨ ਲਓ ਆਪਣੇ ਘੋੜੀਆਂ ਜੇ ਕਿਸੇ ਨੇ ਘਰੇ ਚੈੱਕ ਕਰਵਾਉਣੀ ਹੋਵੇ।
ਹਾਂ ਹਾਂ, ਉਹ ਹਾਂ
ਠੀਕ ਹੈ ਜੀ, ਠੀਕ ਹੈ। ਬਹੁਤੇ ਵੀਰਾਂ ਕੋਲੇ ਰੇੜੇ ਚਲਾਉਂਦੇ ਨੇ ਜੋ ਮੰਨ ਲਓ ਆਪਦਾ ਕੰਮ ਕਾਰ ਕਰਦੇ ਰੁਜ਼ਗਾਰ ਤੋਰਦੇ ਨੇ, ਉਹਨਾਂ ਕੋਲੇ ਵੀ ਬਹੁਤ ਬਹੁਤ ਚੰਬੀਆਂ ਘੋੜੀਆਂ ਚੰਗੀਆਂ ਹੁੰਦੀਆਂ ਨੇ, ਪਰ ਉਹ ਕਈ ਵਾਰ ਫੀਸ ਨਹੀਂ ਦੇ ਪਾਉਂਦੇ, ਉਹਨਾਂ ਦਾ ਪਿੱਛੇ ਰਵਾ ਨਹੀਂ ਤੁਰ ਪਾਉਂਦਾ ਜੀ।
ਬਿਲਕੁਲ ਹੁੰਦੀਆਂ।
ਛੋਟੇ ਦਰਮਿਆਨੇ ਘੋੜੇ ਤੋਂ ਲਵਾ ਦਿੰਦੇ ਨੇ ਉਹ ਜਾਂ।
ਉਹ ਫਿਰ ਰੌਲਾ ਦੇ ਆ, ਪਰ ਕਈ ਗੱਲਾਂ ਬਣ ਜਾਂਦੀਆਂ, ਸਾਰਾ ਕਾਰਨ ਹੀ ਹੁੰਦਾ। ਕਈ ਵਾਰੀ ਹੁਣ ਘੋੜਾ ਦੂਰ ਆ, ਕਿਰਾਏ ਵੱਧ ਤੋਂ ਫੀਸ ਤੋਂ ਵੱਧ ਕਿਰਾਏ ਪੈ ਜਾਂਦਾ,
ਸਹੀ ਗੱਲ ਹੈ ਜੀ, ਸਹੀ ਗੱਲ।
ਇਹ ਵੀ ਚੀਜ਼ ਆ ਨਾ।
ਹੁਣ ਜਿਵੇਂ ਮੰਡੀ ਦੇ ਵਿੱਚ ਤੁਹਾਡੀ, ਤੁਸੀਂ ਕਿੰਨੇ ਦਿਨ ਰਹਿਣਾ ਬਾਪੂ ਜੀ?
ਅਸੀਂ ਕੱਲ ਨੂੰ ਘੋੜਾ ਸ਼ਾਮ ਨੂੰ ਭੇਜ ਦੇਣਾ।
ਅੱਛਾ, ਕੱਲ੍ਹ ਨੂੰ ਸ਼ਾਮ ਨੂੰ।
ਠੰਡ ਜ਼ਿਆਦਾ ਨਾ।
ਹਾਂਜੀ ਹਾਂ ਹਾਂ ਹਾਂ। ਜੇ ਕੋਈ ਮੰਡੀ ਦੇ ਵਿੱਚ ਵੀ ਫਿਰ ਮੀਟਿੰਗ ਲਈ ਆਇਆ ਹੋ ਜੀ?
ਕਰਾ ਸਕਦਾ, ਕੋਈ ਚੱਕਰ ਨਹੀਂ,
ਠੀਕ ਹੈ ਜੀ। ਮੰਡੀ ਦੇ ਵਿੱਚ ਕੋਈ ਵੀ ਵੀਰ ਦੇਖਦਾ ਤਾਂ ਮੰਨ ਲਓ ਮੀਟਿੰਗ ਕਰਾ ਸਕਦਾ ਜੀ।
ਕਰਾ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ। ਆਪਣਾ ਬਾਪੂ ਜੀ ਐਡਰੈਸ ਦੱਸ ਦਿਓ ਜੀ ਇੱਕ ਵਾਰ।
ਐਡਰੈਸ ਆਪਣਾ ਪਿੰਡ ਢੁੱਡੀ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਤੋਂ ਅੰਮ੍ਰਿਤਸਰ ਰੋਡ, ਫਰੀਦਕੋਟ ਤੋਂ ਗਿਆਰਾਂ ਕਿਲੋਮੀਟਰ ਵਾਟ ਹੈ।
ਹਾਂਜੀ, ਠੀਕ ਹੈ ਜੀ,
ਕਲੇਰ ਕਲੇਰ ਪਿੰਡ ਤੋਂ।
ਠੀਕ ਹੈ। ਟੁੱਡੀ ਟੁੱਡੀ ਪਿੰਡ ਹੈ ਜੀ ਆਪਣਾ?
ਹਾਂ, ਢੁੱਡੀ ਕਲੇਰ ਪਿੰਡ ਤੋਂ ਸੜਕ ਜਾਂਦੀ ਆਪਾਂ।
ਠੀਕ ਹੈ ਜੀ। ਇੱਕ ਵਾਰ ਆਪਦਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕੱਤੀ ਬਿਆਲੀ ਦੋ ਛਪੰਜਾ, ਇੱਕ ਅਠਾਨਵੇਂ ਪੰਜ ਬਵੰਜਾ ਇੱਕੀ ਚਾਰ ਛਿਆਨਵੇਂ, ਉਹ ਬੇਟੇ ਦਾ ਨੰਬਰ ਹੈ ਜਸਪਾਲ ਦਾ, ਉਹ ਵੀ ਲਿਖਿਆ ਹੋਇਆ ਉੱਥੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਬਾਕੀ ਆਪਾਂ ਪੋਸਟਰ ਵੀ ਦਿਖਾਤਾ ਬਾਪੂ ਜੀ।
ਹਾਂ,
ਬਾਕੀ ਫਿਰ ਮੰਡੀ ਦੇ ਵਿੱਚ ਕੋਈ ਹੋਰ ਹਰਾਸਮੈਂਟ ਤਾਂ ਨਹੀਂ ਹੋਈ ਬਾਪੂ ਜੀ?
ਨਾ ਨਾ ਨਹੀਂ, ਵਧੀਆ ਵਧੀਆ, ਓਕੇ।
ਕੋਈ ਪਾਣੀ ਦਾ ਜੀ?
ਹਾਂ
ਹਾਂਜੀ, ਇਹ ਐ ਗੱਲ ਆ ਵੀ ਜਿਹੜਾ ਮੰਡੀ ਆ ਇਸ ਵਕਤ ਵੀ ਆਪਣੇ ਜਿਹੜੇ ਬਾਹਰਲੇ ਵਪਾਰੀ ਆਉਂਦੇ ਆ, ਉਹਨਾਂ ਦੇ ਥੋੜਾ ਜਿਹਾ ਆਪਣੇ ਬੰਦੇ ਜ਼ਹਿਰ ਜ਼ਿਆਦਾ ਕਰ ਜਿਵੇਂ ਹਾਂ ਹਾਂ ਉਹਨਾਂ ਨੂੰ
ਹਾਂਜੀ ਹਾਂਜੀ ਹਾਂਜੀ। ਅੱਛਾ, ਜਿਹੜੇ ਬਾਹਰਲੇ ਵਪਾਰੀ ਆਉਂਦੇ ਆ ਜੀ।
ਜਗ੍ਹਾ ਨਹੀਂ ਦਿੰਦੇ ਗੇ, ਜਗ੍ਹਾ ਨਹੀਂ,
ਨਾ ਜਗ੍ਹਾ ਨਹੀਂ ਦਿੰਦੇ।
ਹਾਂਜੀ
ਜੇ ਇਹ ਨਾ ਆਏ ਆਪਣੇ, ਜਿਵੇਂ ਆਪਣੇ ਆਉਂਦੇ ਆ ਯੂਪੀ ਵਾਲੇ ਜਾਂ ਅਸਾਮ ਦੇ, ਆਪਣੇ ਬਾਹਰਲੇ ਬੰਦੇ ਆਉਂਦੇ ਆ, ਆਪਣੇ ਬਸੇਰੇ ਕੌਣ ਲਊਗਾ?
ਹਾਂਜੀ ਹਾਂ,
ਕੱਟੇ ਵਾਲੇ ਹੋਊਗਾ ਆਪਣੇ, ਠੀਕ ਹੈ ਨਾ?
ਸਹੀ ਗੱਲ ਆ ਜੀ ਫਿਰ।
ਇਹ ਆਪਣੇ ਐ ਕਰਦੇ ਆ, ਜਿਵੇਂ ਆਪਣੇ ਗੁਰੂ ਸਾਹਿਬ ਕੀ ਕਹਿ ਕੇ ਗਏ ਆ, ਆਪਣੇ ਗੁਰੂ ਸਾਹਿਬ ਗਰੀਬ ਦੀ ਮਦਦ ਨੂੰ, ਗਰੀਬ ਬੰਦਾ ਹੀ ਆਊਗਾ ਇੱਥੇ ਚੱਲ ਕੇ।
ਹਾਂਜੀ ਹਾਂਜੀ, ਵੀ ਗਰੀਬ ਦੀ ਮੰਨ ਲਓ।
ਹਾਂਜੀ ਆ ਤੇ ਹਰੇਕ ਬੰਦਾ ਐ ਕਰਦਾ ਜਿਵੇਂ ਉਹਨੂੰ ਕਰੰਟ ਲੱਗਦਾ ਹੁੰਦਾ ਵੀ ਦੂਰ ਨੂੰ ਪਰੇ ਜਾ ਪਰੇ ਜਾ ਕਰੀ ਜਾਂਦੇ।
ਮਾੜੇ ਬੰਦੇ ਨੂੰ ਖੜਨ ਨਹੀਂ ਦਿੰਦੇ।
ਉੱਥੇ ਕੋਈ
ਮੰਨ ਕੇ
ਸਹੀ ਗੱਲ ਆ ਜੀ।
ਸਰਦਾਰ ਬੰਦਾ ਆਪਾਂ ਆਉਂਦੇ ਵਿਚਾਰੇ ਨੂੰ ਜਾਣਦੇ, ਉਹਨੇ ਚਾਰ ਕਿੱਲੇ ਜਗ੍ਹਾ ਦਿੱਤੀ ਆ,
ਚਲੋ ਕੋਈ ਵੀ ਆ, ਅਗਲਾ ਨਾ ਯਾਰ ਨਹੀਂ ਦੇਣਾ, ਇੱਥੇ ਨਹੀਂ ਬਣਾਉਣਾ, ਅਸੀਂ ਗਧੇ ਨਹੀਂ
ਅੱਛਾ ਜੀ।
ਉੱਥੇ ਸਾਰੇ ਯੂਪੀ ਵਾਲੇ ਬੈਠੇ ਆ।
ਬਣਾਉਣੇ ਤੇਰੇ ਫਲਾਣੇ।
ਉਹਦਾ ਮਹਾਰਾਜ ਭਲਾ ਕਰੇ, ਵੱਡੀ ਉਮਰ ਹੋਵੇ ਉਹ ਬੰਦੇ ਦੀ।
ਅੱਛਾ ਜੀ, ਉਹ ਵੀਰ ਨੇ ਮੰਨ ਲਓ ਘੋੜਿਆਂ ਵਾਲੇ ਯੂਪੀ ਵਾਲਿਆਂ ਨੂੰ।
ਉਹ ਤੁਸੀਂ ਗੇੜਾ ਆ ਉਹ ਫ੍ਰੀ ਦਿੱਤਾ।
ਫ੍ਰੀ ਦਿੱਤਾ ਥਾਂ ਉਹਨੇ, ਫ੍ਰੀ ਜਗ੍ਹਾ ਦਿੱਤੀ ਆ।
ਅੱਛਾ ਜੀ,
ਜਿਹੜੇ ਗਰੀਬ ਬੰਦੇ ਆਏ ਕੰਨੀ ਤੇ ਕੱਢੇ ਪਏ, ਬਹੁਤ ਮਾੜੀ ਗੱਲ ਆ। ਆਪਣੇ ਗੁਰੂਆਂ ਨੇ ਕੀ ਦੱਸਿਆ ਆਪਾਂ ਨੂੰ?
ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ, ਬਾਹਰਲੇ ਬੰਦਿਆਂ ਨੂੰ ਹੁਣ ਗੁਰੂ ਸਾਹਿਬ ਨੇ ਜਿੰਨੇ ਆਪਣੇ ਵਿੱਚੇ ਆਪਣੇ ਬਾਜੀਗਰ ਵਿੱਚੇ ਆਪਣੇ ਕਿੰਨੀਆਂ ਬਰਾਦਰੀਆਂ ਸਾਰੀਆਂ ਇਕੱਠੀਆਂ ਕਰਕੇ ਗੱਡੀਆਂ ਵਾਲੇ ਆਪਾਂ ਨੂੰ ਇੱਕ ਕਰਿਆ,
ਰੌਲਾ ਇਹ ਨਾ ਵੀ ਚਾਰ ਚਾਰ ਪੰਜ ਪੰਜ ਗੱਡੀਆਂ ਲਾ ਲੈਂਦੇ, ਪੰਜ ਚਾਰ ਚਾਰ ਪੰਜ ਪੰਜ ਟਰੈਕਟਰ ਲੱਗੇ ਆ।
ਹਾਂਜੀ ਹਾਂ,
ਤੇ ਉਹੀ ਕੰਮ ਫੇਰ ਕਰ ਰਿਹਾ। ਜੇ ਮਾੜਾ ਜਿਹਾ ਤਕੜਾ ਉਹ ਟੈਂਟ ਵੱਡਾ ਲਾ ਕੇ ਤੇ ਦੂਜੇ ਜ਼ਿਮੀਂਦਾਰ ਤੋਂ ਵੀ ਮਾੜੇ ਤੋਂ ਜੈਲਸ ਕਰਦੇ ਆ ਲੋਕ। ਇਹ ਬਹੁਤ ਘੱਟ ਗਾ ਤੇ ਮਾੜੀ ਗੱਲ ਆ।
ਸਹੀ ਗੱਲ ਆ ਜੀ।
ਜਿਹੜਾ ਕੋਈ ਇੱਕ ਅੱਧੇ ਪਸ਼ੂ ਵਾਲਾ ਉਹਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ, ਉਹਨੂੰ ਆਂਹਦੇ ਵੀ
ਆਪਣੇ ਧਰਮ ਦੇ ਹਕੂਮਤ ਆ। ਹਾਂਜੀ,
ਹਾਂਜੀ ਹਾਂ,
ਇੱਥੇ ਤੂੰ ਬੰਨ੍ਹ ਨਾ।
ਅਸੀਂ ਗਲਤ ਆ ਵੀ ਟੈਂਟ ਪਟਾਉਣਾ ਕਿਸੇ ਦਾ, ਜੇ ਕੋਈ ਅਨੰਦਪੁਰ ਸਾਹਿਬ ਤੋਂ ਬੰਦਾ ਆ ਗਿਆ ਜਾਂ ਕੋਈ ਦੂਰੋਂ ਆ ਗਿਆ, ਉਹਨੂੰ ਤੰਗ ਕਰਨਾ, ਇਹ ਗੱਲਾਂ, ਡੀਜੇ ਲਾਉਣੇ ਗਲਤ, ਕਿਸੇ ਦੇ ਘੋੜੇ ਡਰਾਉਣੇ, ਬਹੁਤ ਮਾੜੀ ਗੱਲ ਆ।
ਸਹੀ ਗੱਲ ਆ ਜੀ। ਹੁਣ ਜਿਵੇਂ ਆਪਾਂ ਦੇਖਦੇ ਹਾਂ।
ਇਹ ਤੇ ਟਾਈਮ ਪਾਸ ਕਰਨਾ ਚਾਹੀਦਾ, ਜਿਵੇਂ ਗੁਰੂ ਦੇ ਹਿਸਾਬ ਤੇ ਆਪਾਂ ਨੂੰ ਚੱਲਣਾ ਚਾਹੀਦਾ।
ਸਹੀ ਗੱਲ ਆ ਜੀ, ਸਹੀ ਗੱਲ ਆ ਤੁਹਾਡੀ।
ਹਾਂਜੀ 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 ਕੋਈ ਇਹ ਮੇਲਾ ਨਹੀਂ ਕਿਸੇ ਦਾ ਜਾਨਵਰ ਡਰਾਉਣਾ, ਕਰੋੜਾਂ ਕਰੋੜਾਂ ਰੁਪਏ ਦੇ ਜਾਨਵਰ ਆ।
ਸਰਕਾਰ ਨੂੰ
ਹਾਂਜੀ,
ਹਾਂਜੀ, ਇਹ ਸਰਕਾਰ ਨੂੰ ਇਹ ਧਿਆਨ ਨਹੀਂ, ਡੀਜੇ ਬੰਦ ਕਰਾਉਣੇ ਚਾਹੀਦੇ ਆ, ਅਸਲੇ ਤੇ ਬੈਨ ਲਾਉਣਾ ਚਾਹੀਦਾ ਵੀ ਕੋਈ ਆਪਣੇ ਫਾਇਰ ਫੂਰ ਨਾ ਕਰੇ ਰਾਤ ਨੂੰ।
ਬਿਲਕੁਲ ਧਿਆਨ ਦੇਣਾ ਚਾਹੀਦਾ ਇਸ ਕੰਮ ਦੇ ਉੱਤੇ, ਅਮਲ ਕਰਨਾ।
ਤੇ ਖਾਸ ਕਰ ਉਹ ਜਿਹੜੇ ਗਰੀਬ ਆ ਵਿਚਾਰੇ, ਉਹਨਾਂ ਨੂੰ ਵੀ ਪੁਲਿਸ ਨੂੰ ਗੇੜਾ ਗੂੜਾ ਮਾਰਨਾ ਚਾਹੀਦਾ।
ਠੀਕ ਹੈ ਜੀ, ਸਹੀ ਗੱਲ ਆ। ਉਹਨਾਂ ਨੂੰ ਮੰਡੀ ਵਾਲਿਆਂ ਨੂੰ ਵੀ ਉਹ।
ਹਾਂਜੀ ਹਾਂਜੀ, ਕਿਉਂਕਿ ਜਿੰਨਾ ਪੈਸਾ ਉਹਨਾਂ ਕੋਲੇ ਵਾਧੂ ਪੈਸੇ ਹੁੰਦੇ ਵਿਚਾਰਿਆਂ ਕੋਲੇ।
ਹੁਣ ਗੁਰੂ ਮਹਾਰਾਜ ਦੀ ਧਰਤੀ ਤੋਂ
ਹਾਂਜੀ ਹਾਂ।
ਹਾਂਜੀ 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 ਹਾਂਜੀ
ਜਥੇਦਾਰ ਆਏ ਹੋਏ ਆ ਅਨੰਦਪੁਰ ਸਾਹਿਬ ਤੋਂ, ਉਹਨਾਂ ਨੂੰ ਬਹੁਤ ਬੰਦੇ ਮਤਲਬ ਤੁਹਾਨੂੰ ਘੋੜਾ ਨਹੀਂ ਬੰਨਣ ਦੇਣਾ।
ਹਾਂਜੀ।
ਉਹ ਮੇਰੇ ਕੋਲ ਜਗ੍ਹਾ ਸੀ, ਮੈਂ ਦਿੱਤੀ ਹੈ ਜਗ੍ਹਾ, ਅੱਗੇ ਵੀ ਮੈਂ ਬਣਾਇਆ ਦੋ ਵਾਰੀ ਘੋੜਾ ਦਾ।
ਹਾਂ,
ਅੱਛਾ ਜੀ।
ਆਵੇ ਪਿੱਛੇ ਕਰ
ਆ ਜਾਓ, ਆ ਜਾਓ ਭਰਾਵੋ,
ਇਹ ਆਪਾਂ ਦੋ ਦੋ ਬੰਦਿਆਂ ਦੀ, ਜਿਹੜੇ ਦੋ ਬੰਦੇ ਜਿਹਦੇ ਕੋਲ ਦੋ
ਆਵੇ, ਆ ਗਿਆ,
ਕਦੋਂ ਦਾ ਫੋਨ ਕੀਤਾ ਤੁਹਾਨੂੰ ਵੀ ਵੀਡੀਓ ਬਣਾਉਣੀ ਆ।
ਘੋੜੀਆਂ ਉਹ ਦੋ ਘੋੜੀਆਂ ਜਿੰਨਾ ਥਾਂ ਰੋਕੇ, ਜਿਹਦੇ ਕੋਲ ਦਸ ਆ ਦਸ ਜਿੰਨਾ। ਆਪਾਂ ਉਹ ਕਹਿੰਦੇ ਵੀ ਜਿਹਦਾ ਵੱਡਾ ਸਟੱਡ ਫਾਰਮ ਆ ਵੀ ਨਾ ਲਿਆ, ਪਰ
ਚੜਾ ਲਾ ਉੱਤੇ, ਚੜਾ ਲਾ। ਹਾਂਜੀ,
ਹਾਂਜੀ ਹਾਂਜੀ ਹਾਂ,
ਆਪੋ ਆਪਣੇ ਹਿਸਾਬ ਨਾਲ ਉਹਨਾਂ ਨੇ ਆਪਾਂ ਨੂੰ ਆਪ ਨੂੰ ਕੰਟਰੋਲ ਕਰਨਾ ਚਾਹੀਦਾ।
ਹੌਲੀ ਪੁੱਤ ਓਏ।
ਇਉਂ ਨਹੀਂ ਵੀ ਦੋ ਦੋ ਕਨਾਲ ਜੋ ਕੇ ਤੇ ਜਾਂ ਕੋਈ ਗਰੀਬ ਆ ਜਾਂ ਕੋਈ ਹੋਰ ਬਰਾਦਰੀਆਂ ਦੇ ਬੰਦਿਆਂ ਉਹਨਾਂ ਨੂੰ ਬਾਹਰ ਕੱਢਣਾ ਬਹੁਤ ਮਾੜੀ ਗੱਲ ਆ ਇਹ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਜੀ। ਨਹੀਂ ਕਰਦੇ ਆ
ਹਾਂਜੀ ਹਾਂਜੀ
ਨਹੀਂ ਆ ਫਰੀਦਕੋਟ ਦੇ ਕੋਲੇ,
ਮੰਨ ਲਓ ਜਿਹੜੇ ਤਰਨਾਟ ਆ ਜਾਂਦੇ ਆ ਜੀ
ਹਾਂਜੀ ਹਾਂਜੀ
ਉਹ ਗਲੀ ਟੁੱਟੀ ਕੋਲੇ।
ਉਹ।
ਐਉਂ ਨਹੀਂ ਕਰਨਾ ਚਾਹੀਦਾ। ਕਿਉਂ ਅੱਬਲ ਅੱਲਾ ਨੂਰ ਪਾਇਆ ਕੁਦਰਤ ਕੇ ਹਿਸਾਬ ਬੰਦੇ ਇੱਕ ਨੂਰ ਮੇ ਸਭ ਜੱਗ ਕੋ ਕੌਣ ਭਲੇ ਕੌਣ ਮੰਦੇ।
ਹਾਂਜੀ,
ਇਹ ਆਪਾਂ ਨੂੰ ਗੁਰੂਆਂ ਨੇ ਕੀ ਸਿਖਾਇਆ ਤੇ ਆਪਾਂ ਕਿੱਧਰ ਤੁਰੇ ਫਿਰਦੇ ਆ। ਬਹੁਤ ਮਾੜੀ ਗੱਲ ਆ ਇਹ।
ਸਹੀ ਗੱਲ ਆ ਬਾਪੂ ਜੀ,
ਇਹ ਕਿਸੇ ਨੂੰ ਜਹਿਸ ਨਹੀਂ ਕਰਨੀ ਚਾਹੀਦੀ ਜਿਹੜਾ ਮੇਲਾ ਵੇਖਣ ਆ ਗਿਆ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਆਪਣੇ ਲੈ ਲਓ ਕੋਈ।
ਸਹੀ ਗੱਲ ਆ ਜੀ, ਸਹੀ ਗੱਲ।
ਆ ਕੋਈ ਮਾੜਾ ਭਲਾ ਦੀ ਤਕੜਾ ਇੱਕ ਹੀ ਬੰਦਾ ਇੱਥੇ ਕੋਈ ਨਹੀਂ ਦਿੰਦਾ ਕਿਸੇ ਨੂੰ ਤੇਰੇ ਕੋਲੇ ਕਿੰਨੀ ਆ।
ਹਾਂਜੀ ਹਾਂ, ਦੇਖੋ ਮੰਡੀ ਜਿਹੜੀ ਚੱਲਦੀ ਆ ਜੀ, ਵੇਚ ਖਰੀਦ ਵਾਲੀ ਚੱਲਦੀ ਆ, ਉਹ ਜ਼ਿਆਦਾ ਯੂਪੀ ਵਾਲੀ ਖਰੀਦਦੇ ਨੇ ਮਾਲ।
ਹਾਂ, ਹਰੇਕ ਨੂੰ ਟਾਈਮ ਪਾਸ ਕਰਨਾ ਚਾਹੀਦਾ, ਮੋਹ ਮੋਹ ਮਾਰ ਤਰ੍ਹਾਂ ਰਹਿਣਾ ਚਾਹੀਦਾ। ਯੂਪੀ ਆ, ਹੁਣ ਯੂਪੀ ਵਾਲੇ ਕਿਤੇ ਕਿਹੜਾ ਦੇ ਲਓ ਉਹਨਾਂ ਨੂੰ ਜਮਾ ਅੱਗੇ ਆ ਸਾਰੇ ਇੱਥੇ ਸਾਡੇ, ਜਦੋਂ ਅਸੀਂ ਕਿੰਨੇ ਸਾਨੂੰ ਤੀਹ ਸਾਲ ਹੋ ਗਏ ਮੰਡੀ ਚ ਆਉਂਦੇ ਨੂੰ, ਇੱਥੇ ਸਾਡੇ ਵਿੱਚ ਹੀ ਹੁੰਦੇ ਆ ਇੱਥੇ ਕਿਤੇ
ਬਿਲਕੁਲ, ਬਾਹਰਲਾ ਗਾਹਕ ਉਹ ਤਾਂ ਫੇਰ ਹੀ ਖਰੀਦਿਆ ਜਾਣਾ ਮਾਲ।
ਅੱਛਾ ਜੀ,
ਯੂਪੀ ਵਾਲਾ ਦਿਖਾ ਦਿਓ।
ਐਤਕੀ ਜਗ੍ਹਾ ਹੀ ਨਹੀਂ ਦਿੱਤੀ ਇਹਨਾਂ ਨੂੰ।
ਬਾਹਰ ਕੱਢਤੇ ਮੰਨ ਲਓ, ਇਹ ਕਹਿ ਸਕਦੇ ਹਾਂ ਜੀ ਆਪਾਂ।
ਬਾਹਰ ਬਾਹਰ ਆ, ਬਹੁਤ ਮਾੜੀ ਗੱਲ ਆ ਵੀ ਉਹਨਾਂ ਨੂੰ ਕੋਈ ਨੇੜੇ ਟੈਂਟ ਵੀ ਨਹੀਂ ਲਾਉਣ ਦਿੰਦੇ ਆਪਣੇ ਬੰਦੇ।
ਸਹੀ ਗੱਲ ਆ, ਆਪਾਂ ਤਾਂ ਪਹਿਲਾਂ ਆ ਕੇ ਆਪਣੇ ਵੀ ਮੰਨ ਲਓ ਮੱਲ ਲੈਂਦੇ ਆ।
ਨਹੀਂ, ਮਾੜੀ ਗੱਲ ਆ, ਇਹ ਚੰਗੀ ਗੱਲ ਨਹੀਂ ਹੁੰਦੀ, ਆਪਣੇ ਵਾਸਤੇ ਨੁਕਸਾਨ ਆ, ਉਹ ਹੁਣ ਹਟ ਜਾਣਗੇ ਫਿਰ ਕੀ ਕਰੋਗੇ?
ਹਾਂਜੀ, ਆਪਣਾ ਮੰਨ ਲਓ ਪਸ਼ੂ ਵਿਕਣੋਂ ਹਟ ਜੂ ਅੱਗੇ ਉਹ ਸਾਰਾ।
ਹਾਂ ਹਾਂ, ਨਹੀਂ ਚਲੋ ਆਪਾਂ ਬਸ਼ੇਰੀਆਂ ਤਾਂ ਰੱਖ ਲਾਂਗੇ, ਬਸ਼ੇਰਾ ਤੋਂ ਕਰਾਵਾਂਗੇ।
ਹਾਂਜੀ, ਯੂਪੀ ਵਾਲਿਆਂ ਕਰਕੇ ਮੰਡੀ ਚੱਲਦੀ ਹੈ ਜੀ।
ਹਾਂ, ਬਹੁਤ ਯੂਪੀ ਵਾਲਾ ਦਾ ਉਹਨਾਂ ਨੂੰ ਸਕਮਾਂ ਦੇ ਵਿਚਾਰਿਆਂ ਨੂੰ ਬਥੇਰੇ ਚੰਗੇ ਬੰਦੇ ਆ, ਉੱਥੇ ਵੀ ਲੰਗਰ ਲਾਏ ਆ, ਕੋਈ ਉਹਨਾਂ ਨੇ ਮਦਦ ਕਰੀ ਆ ਤੇ ਉਹਨਾਂ
ਕੋਈ ਵੀ ਆ ਜਿਹੜਾ ਬਾਹਰਲਾ ਗਾਹਕ ਆਉਂਦਾ ਜੀ, ਕੋਈ ਆ ਕੋਈ ਵੀ ਆਪਣਾ,
ਹਾਂਜੀ ਹਾਂਜੀ ਹਾਂ।
ਦੀ ਆਏ ਨਹੀਂ ਸਾਰੇ ਨਹੀਂ ਮੱਥੇ ਇੱਕ ਵਜੇ ਹੁੰਦੇ, ਤੇ
ਹਰੇਕ ਨੂੰ ਜਗ੍ਹਾ ਮਿਲਣੀ ਚਾਹੀਦੀ ਆ।
ਹਾਂਜੀ,
ਉਹ ਉਹ ਆਪਾਂ ਵਿਚਾਰੇ ਨੂੰ ਜਾਣਦੇ, ਉਹਦਾ ਧੰਨਵਾਦ ਕਰਨਾ ਚਾਹੀਦਾ ਵੀ ਜਿਹਨੇ ਜਗ੍ਹਾ ਦਿੱਤੀ ਉਹਨਾਂ ਨੂੰ ਦੋ ਤਿੰਨ ਕਿੱਲੇ ਥਾਂ ਤੇ ਉਹ ਬੰਦੇ ਦੇ ਵਿਚਾਰੇ ਉੱਥੇ ਬੈਠੇ ਆ ਸਾਰੇ।
ਸਹੀ ਗੱਲ ਹੈ ਜੀ।
ਤੇ ਉਹ ਐਡੂ ਸੇਫ ਆ, ਨਾਲੇ ਐਡੂ ਸੌਖੇ ਆ, ਉਹ ਪ੍ਰਮਾਤਮਾ ਦੀ ਗੱਲ ਆ, ਉਹ ਕੋਈ ਔਖੇ ਨਹੀਂ ਉੱਥੇ ਵੀ ਆਪਾਂ ਕੱਢਦੇ ਤੇ ਉਹ ਔਖੇ ਹੋ ਗਏ, ਇਹ ਨਹੀਂ ਕੋਈ ਗੱਲ, ਉਹ ਵਧੀਆ ਉੱਥੇ ਠੀਕ ਆ ਸੈੱਟ ਆ।
ਹਾਂਜੀ ਹਾਂ। ਹਾਂਜੀ ਹਾਂ। ਵਧੀਆ ਜੀ, ਵਧੀਆ।
ਹਾਂਜੀ ਹਾਂਜੀ
ਠੀਕ ਹੈ ਜੀ,
ਆ ਗਿਆ ਘੋੜਾ ਜੀ, ਬਣਾ ਲਓ।
ਹਾਂ, ਤੇ ਇਹੀ ਗੱਲ ਚੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਠੀਕ ਹੈ ਜੀ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆ ਘੋੜਾ ਆ ਗਿਆ।
ਇਹ ਘੋੜਾ ਆ ਗਿਆ ਜੀ ਆਪਣਾ।
ਹਾਂਜੀ,
ਠੀਕ ਹੈ, ਕੀ ਨਾਮ ਦੱਸਿਆ ਜੀ ਬਾਪੂ ਜੀ ਇਹਦਾ ਆਪਣਾ?
ਇਹਦਾ ਆਲਮ ਸ਼ੇਰ, ਆਲਮ ਸ਼ੇਰ ਹੈ।
ਆਲਮ ਸ਼ੇਰ ਜੀ। ਬਲੱਡ ਲਾਈਨ ਕੀ ਹੈ, ਇੱਕ ਵਾਰ ਫਿਰ ਦੱਸ ਦਿਓ ਬਾਪੂ ਜੀ ਦੀ।
ਬਲੱਡ ਲਾਈਨ ਜੀ ਇਹਦੀ ਹੈਗੀ ਆ, ਇਹ ਮਤਲਬ ਆਲਮ ਸ਼ੇਰ ਦਾ ਪੋਤਾ, ਅਰਜਨ ਰੌਲੀ ਵਾਲੇ ਦਾ ਪੋਤਾ, ਮਾਂ ਇਹਦੀ ਹਬੋਰ ਲੈਂਦੀ ਆ।
ਠੀਕ ਹੈ ਜੀ।
ਹਾਂਜੀ, ਬੱਚੇ ਆ ਗਏ ਜੀ, ਬੱਚੇ ਤੇ ਚੌਦਾਂ ਬੱਚੇ ਬਹੁਤ ਟੌਪ ਦੇ ਬੱਚੇ ਆ, ਚੰਬੀਆਂ ਘੋੜੀਆਂ ਤੇ ਮਤਲਬ ਬੱਚੇ ਨੁਕਰੇ ਆਏ ਆ।
ਅੱਗੇ ਬੱਚੇ ਵੀ ਆ ਗਏ ਜਿਹੜੇ ਤਾਂ ਆਪਣੇ। ਠੀਕ ਹੈ ਜੀ। ਕੱਦ ਕਿੰਨਾ ਬਾਪੂ ਜੀ ਇਹਦਾ?
ਆ ਸਾਹਮਣੇ ਵੀ ਲਿਓ ਜੀ ਜੀ।
ਕੱਦ ਪੈਂਹਠ ਤੋਂ ਪਲੱਸ ਹੀ ਹੋਊਗਾ ਜੀ।
ਅੱਛਾ ਜੀ,
ਹਾਂਜੀ, ਇਹਨੂੰ ਸਾਹਮਣੇ ਹੀ ਮਾੜਾ ਜਿਹਾ।
ਠੀਕ ਹੈ ਜੀ, ਠੀਕ ਹੈ। ਮੰਨ ਲਓ ਹੁਣ ਆਪਾਂ ਸਟੱਡ ਸਰਵਿਸ ਲਈ ਓਪਨ ਹੈ ਜੀ ਇਹ, ਜੇ ਕੋਈ ਵੀਰ ਸਟੱਡ ਸਰਵਿਸ ਲੈਣੀ ਚਾਹੁੰਦਾ ਜੀ ਤਾਂ ਬਾਪੂ ਉਹਨਾਂ ਨੂੰ ਕੰਟੈਕਟ ਕਰ ਲਿਓ।
ਬਿਲਕੁਲ ਜੀ। ਹਾਂਜੀ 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 ਫੀਸ ਪੰਦਰਾਂ ਹਜ਼ਾਰ ਰੁਪਈਆ, ਬਾਕੀ ਕੋਈ ਗੱਲ ਨਹੀਂ, ਜੇ ਕੋਈ ਗਰੀਬ ਬੰਦਾ ਨਹੀਂ ਵੀ ਦੇ ਸਕਦਾ ਤਾਂ ਵੀ ਖੁੱਲੀ ਛੁੱਟੀ ਆ।
ਇੱਕ ਵਾਰ ਫੀਸ ਵੀ ਦੱਸ ਦਿਓ ਬਾਪੂ ਜੀ ਦੀ। ਠੀਕ ਹੈ ਜੀ।
ਆਪਾਂ ਇਹ ਨਹੀਂ ਗੱਲ ਵੀ ਇੱਕ ਵਾਰੀ ਛੱਡਣਾ ਜਾਂ ਦੋ ਵਾਰੀ ਛੱਡਣਾ।
ਹਾਂਜੀ ਹਾਂਜੀ ਹਾਂ,
ਹਾਂ, ਇੰਨਾ ਜ਼ਰੂਰ ਹੈ ਵੀ ਘੋੜੀ 'ਚ ਨੁਕਸ ਨਾ ਹੋਵੇ ਕੋਈ, ਘੋੜੀ ਸਹੀ ਹੋਵੇ, ਭਾਵੇਂ ਦਸ ਵਾਰੀ ਵੀ ਛੱਡਣਾ ਪਿਆ ਛੱਡਾਂਗੇ।
ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ, ਚੈੱਕ ਕਰਾ ਕੇ ਲੈ ਆਵੇ ਤੇ ਆਪਾਂ ਕਰਵਾ ਦਿਆਂਗੇ, ਏਡੀ ਨਹੀਂ ਗੱਲ ਕੋਈ ਵੀ।
ਠੀਕ ਹੈ ਜੀ, ਠੀਕ ਹੈ ਬਾਪੂ ਜੀ, ਠੀਕ ਹੈ ਜੀ। ਤੇ ਇਹਦੀ ਇਹ ਮਾਂ ਸੀ ਜਿਹੜੀ, ਉਹ ਕੀ ਕੀ ਬਲੱਡ ਲਾਈਨ ਸੀ ਘੋੜੀ ਦੀ?
ਹਾਂਜੀ ਹਾਂਜੀ,
ਅਬੋਹਰ ਵਾਲੀ ਚੋਂ ਜੀ?
ਉਹ ਹਬੋਰ ਲੈਣ ਦੀ ਨੁਕਰੀ ਘੋੜੀ, ਨਾ ਨਾ ਨੁਕਰੀ, ਪਿਓਰ ਨੁਕਰੀ, ਪਿਓਰ ਨੁਕਰੀ।
ਉਹ ਚੰਬੀ ਸੀ ਜਾਂ ਨੁਕਰੀ ਸੀ ਜੀ ਉਹ? ਅੱਛਾ ਜੀ, ਤਾਂ ਹੀ ਅੱਗੇ ਨੁਕਰੇ ਬੱਚੇ ਵਧੀਆ ਆ ਰਹੇ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਪੂ ਜੀ, ਠੀਕ ਹੈ। ਚਲੋ ਠੀਕ ਹੈ ਬਾਪੂ ਜੀ।
ਇੱਕ ਮਿੰਟ ਜੀ, ਆਹ ਪਰਬਤ ਘੋੜਾ ਵੀ ਆ ਗਿਆ ਜੀ। ਉਰੇ ਨਹੀਂ ਫੌਜੀ।
ਅੱਛਾ, ਇਹ ਘੋੜੇ ਦੇ ਬੱਚੇ ਨੇ ਜੀ ਜਿਹੜੇ ਆਪਣੇ ਆ ਗਏ।
ਹਾਂ, ਇਹ ਘੋੜੇ ਦੇ ਬੱਚੇ ਆ, ਫੜੀ ਫੜੀ ਫੜੀ।
ਇਹ ਤੋਂ ਹੀ ਗੱਭਣਾ ਜੀ ਬਸ਼ੇਰੀ ਵੀ ਆਪਣੀ?
ਹਾਂਜੀ ਹਾਂਜੀ, ਆਪਣੇ ਜਾਨਵਰ ਤਿੰਨ ਹੈ, ਬੱਚੇ ਵੀ ਆ ਗਏ ਕੋਲੇ। ਇਹ ਪਰਬਤ ਘੋੜਾ ਕਾਲੇ ਕਾਂਟੇ ਦਾ ਡਾਇਰੈਕਟ ਆ, ਡੀਐਨਏ ਪਾਸ ਆ, ਪਾਸਪੋਰਟ ਇਹਦਾ ਬਣਿਆ ਪਿਆ।
ਅੱਛਾ ਜੀ, ਇਹ ਆਪਣੇ ਪਿੰਡ ਦੇ ਲਾਗੇ ਆ ਜੀ ਇਹ ਘੋੜਾ।
ਹਾਂਜੀ ਹਾਂ, ਆਪਣੇ ਤੋਂ ਢਾਈ ਕਿਲੋਮੀਟਰ ਆ ਸੁਖੀਏ ਦੇ ਕੋਟ।
ਠੀਕ ਹੈ ਜੀ।
ਹਾਂ
ਤੇ ਇਹ ਵੀਰੇ ਤੁਹਾਡਾ ਵੀ ਕੰਟੈਕਟ ਨੰਬਰ ਦੱਸ ਦਿਓ।
ਹਾਂਜੀ ਬਾਈ ਜੀ, ਜ਼ਰੂਰ।
ਹਾਂਜੀ ਹਾਂਜੀ
ਛਿਹੱਤਰ ਨੌ ਅਠਾਹਠ ਇਕਾਹਠ ਜ਼ੀਰੋ ਇਕਾਨਵੇਂ ਵੀਰੇ, ਇਕਾਹਠ ਜ਼ੀਰੋ ਇਕਾਨਵੇਂ।
ਹਾਂਜੀ। ਛਿਹੱਤਰ ਨੌ ਸੌ ਅਠਾਹਠ ਇਕਾਹਠ ਜ਼ੀਰੋ ਇਕਾਨਵੇਂ। ਕਾਲੇ ਕਾਂਟੇ ਦਾ ਡੀਐਨਏ ਅਪਰੂਵਡ ਆ ਜੀ।
ਹਾਂਜੀ, ਬਿਲਕੁਲ,
ਹਾਂਜੀ ਹਾਂਜੀ ਹਾਂਜੀ, ਰਿਜ਼ਲਟ ਵੀ
ਠੀਕ ਹੈ ਜੀ।
ਬਹੁਤ ਚੰਗੇ ਬੱਚੇ ਆ।
ਆਇਆ ਹੈ ਬਹੁਤ।
ਹਾਂਜੀ ਹਾਂਜੀ, ਰਿਜ਼ਲਟ ਉਰੇ ਖੜੇ ਵੀ ਆ ਬਾਪੂ ਜੀ ਦੇ।
ਹਾਂ,
ਹਾਂਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ, ਧੰਨਵਾਦ ਜੀ। ਠੀਕ ਹੈ ਬਾਪੂ ਜੀ, ਧੰਨਵਾਦ ਜੀ।
ਠੀਕ ਆ ਜੀ।